ਸਭ ਤੋਂ ਵੱਡੇ ਹਰਾਮਖੋਰ ਦੀ ਅੱਜ ਗੱਲ ਕਰਨ ਲੱਗਿਆ ਤੇ ਤੁਹਾਨੂੰ ਜੇ ਇਸ ਹਰਾਮਖੋਰ ਤੋਂ ਵੱਡਾ ਕੋਈ ਹਰਾਮਖੋਰ ਟੱਕਰਿਆ ਤਾਂ ਕਮੈਂਟ ਬਾਕਸ 'ਚ ਲਿਖ ਦਿਓ। ਜੇ ਇਦੂੰ ਵੱਡਾ ਹਰਾਮਖੋਰ ਨਹੀਂ ਹੈਗਾ ਤਾਂ ਇਹਦੀ ਕੀਤੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਦਰਬਾਰ ਸਾਹਿਬ ਪ੍ਰਤੀ ਕੀ ਹੈ ਸ਼ਰਧਾ ਮਨ 'ਚ ਹੈਗੀ ਹੈ, ਕਿਉਂਕਿ ਦਰਬਾਰ ਸਾਹਿਬ ਤੁਸੀਂ ਵੀ ਜਾ ਕੇ ਮੱਥਾ ਟੇਕਿਆ ਹੋ ਯਾਰ, ਉਸੇ ਗੋਲਕ ਦੇ ਵਿੱਚੋਂ ਇਸ ਬੰਦੇ ਨੇ ਠੱਗੀ ਮਾਰੀ ਆ ਰੱਬ ਦੇ ਨਾਂ ਦੇ ਉੱਤੇ। ਸਿੱਧੀ ਠੱਗੀ ਮਾਰਨ ਵਾਲਾ ਇਹ ਬੰਦਾ ਜਿਹੜਾ ਹੈਗਾ ਸਤਿੰਦਰਪਾਲ ਸਿੰਘ ਕੋਹਲੀ। ਤੇ ਠੱਗੀ ਕਿੱਡੀ ਆ, ਦੋ ਹਜ਼ਾਰ ਸੱਤ 'ਚ ਬਾਦਲਾਂ ਦੀ ਸਰਕਾਰ ਬਣਦੀ ਹੈ ਤੇ ਨੌ ਦੇ ਵਿੱਚ ਕੀ ਹੈ, ਇਹਨੂੰ ਆਡਿਟ ਕਰਨ ਤੇ ਲਾਇਆ ਜਾਂਦਾ। ਹਿਸਾਬ ਕਿਤਾਬ ਇਹ ਬਾਦਲਾਂ ਦਾ ਵੀ ਰੱਖਦਾ ਹੁੰਦਾ, ਪਰ ਬਾਦਲਾਂ ਕੋਲੇ ਖਜ਼ਾਨੇ ਦੋ ਸੀ ਨਾ, ਇੱਕ ਕੀ ਆ ਗੁਰੂ ਦੀ ਗੋਲਕ ਸੀ, ਇੱਕ ਆਪਦੇ ਘਰ ਵਾਲੀ ਗੋਲਕ ਸੀ। ਦੋਨੇ ਗੋਲਕਾਂ ਦਾ ਇਕੱਠਾ ਖਜ਼ਾਨਚੀ ਲਾਇਆ ਗਿਆ ਸੀ ਇਹ ਬੰਦਾ। ਤੇ ਤਨਖਾਹ ਕਿੰਨੀ ਲੈਂਦਾ ਸੀ ਦੋ ਹਜ਼ਾਰ ਨੌ ਦਸ ਦੇ ਵਿੱਚ? ਇਹ ਬੰਦਾ ਸੰਤਾਲੀ ਲੱਖ ਤੋਂ ਸ਼ੁਰੂਆਤ ਕਰਦਾ, ਪਹਿਲੇ ਸਾਲ ਸੰਤਾਲੀ ਲੱਖ ਲੈਂਦਾ, ਦੂਜੇ ਸਾਲ ਬਵੰਜਾ ਲੱਖ, ਤੀਜੇ ਸਾਲ ਇਕਾਹਠ ਲੱਖ, ਚੌਥੇ ਸਾਲ ਕੀ ਆ ਸਤੱਤਰ ਲੱਖ ਰੁਪਈਆ। ਦੋ ਹਜ਼ਾਰ ਚੌਦਾਂ ਪੰਦਰਾਂ ਜਾ ਕੇ ਇੱਕ ਕਰੋੜ ਰੁਪਈਆ ਲੈਂਦਾ। ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਆ, ਕੁਛ ਮਾੜੇ ਮੋਟੇ ਜ਼ਮੀਰਾਂ ਵਾਲੇ ਬੰਦੇ ਕੀ ਆ ਸੀਗੇ ਉੱਥੇ ਐਸਜੀਪੀਸੀ ਦੇ ਵਿੱਚ ਬੈਠੇ, ਉਹਨਾਂ ਬੰਦਿਆਂ ਵੱਲੋਂ ਰੌਲਾ ਪਾਇਆ ਜਾਂਦਾ ਤੇ ਇਸ ਬੰਦੇ ਦੇ ਉੱਤੇ ਰੋਕ ਲਵਾ ਕੇ ਇਹ ਬੰਦੇ ਦੀਆਂ ਸੇਵਾਵਾਂ ਕੀ ਆ ਖਤਮ ਕੀਤੀਆਂ ਜਾਂਦੀਆਂ। ਪਰ ਅਗਲਾ ਚੌਵੀ ਘੰਟਿਆਂ ਦੇ ਵਿੱਚ ਦੁਬਾਰੇ ਸੇਵਾਵਾਂ ਬਹਾਲ ਕਰ ਜਾਂਦਾ ਦੋ ਹਜ਼ਾਰ ਚੌਦਾਂ ਦੇ ਵਿੱਚ, ਕਿਉਂਕਿ ਹਰਾਮਖੋਰਾਂ ਦਾ ਪਿਓ ਵੀ ਕੀ ਆ ਉੱਤੇ ਹੱਥ ਧਰੀ ਬੈਠਾ ਸੀ ਇਹਨਾਂ ਤੇ। ਹਰਾਮਖੋਰਾਂ ਦਾ ਪਿਓ ਵੀ ਦੱਸਿਓ ਕਮੈਂਟ ਬਾਕਸ 'ਚ ਕਿਹੜਾ। ਫੇਰ ਅੱਗੇ ਚੱਲ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਹ ਬੰਦਾ ਕਿੰਨੀ ਤਨਖਾਹ ਲੈਂਦਾ? ਇੱਕ ਕਰੋੜ ਤਿੰਨ ਲੱਖ ਸਾਲ ਦਾ। ਸੋਲਾਂ ਸਤਾਰਾਂ 'ਚ ਫੇਰ ਇੱਕ ਕਰੋੜ ਤਿੰਨ ਲੱਖ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਕਰੋੜ ਚਾਰ ਲੱਖ ਰੁਪਈਆ, ਅਠਾਰਾਂ ਉੱਨੀ 'ਚ ਇੱਕ ਕਰੋੜ ਸੱਤ ਲੱਖ, ਉਦੋਂ ਅਗਲੇ ਸਾਲ ਇੱਕ ਕਰੋੜ ਪੰਦਰਾਂ ਲੱਖ ਰੁਪਇਆ ਇਹ ਬੰਦਾ ਕੀ ਆ ਚਾਰਜ ਕਰਦਾ। ਤੇ ਆਉਂਦਾ ਕਿੰਨੇ ਦਿਨ ਆ? ਹਫ਼ਤੇ ਦੇ ਵਿੱਚ ਇੱਕ ਦਿਨ ਆਉਂਦਾ। ਤੇ ਇਕੱਤੀ ਜੁਲਾਈ ਨੂੰ ਜਦੋਂ ਇਹਦੀਆਂ ਸੇਵਾਵਾਂ ਖਤਮ ਕੀਤੀਆਂ ਜਾਂਦੀਆਂ, ਉਦੋਂ ਤੱਕ ਵੀ ਕੀ ਆ ਉਹ ਸਾਲ ਦੇ ਵਿੱਚ ਪੰਤਾਲੀ ਲੱਖ ਰੁਪਇਆ ਬੰਦਾ ਆਪਦੀ ਤਨਖਾਹ ਚਾਰਜ ਕਰਦਾ। ਤੇ ਇਹਦਾ ਕੰਮ ਕੀ ਸੀ? ਸਭ ਤੋਂ ਵੱਡੀ ਕੰਮ ਕੀ ਸੀ ਇਹਦਾ? ਰਿਕਾਰਡ ਨੂੰ ਕੰਪਿਊਟਰਾਈਜ਼ ਕਰਨਾ ਸੀ ਸਾਰਾ, ਤੇ ਦੂਜਾ ਪ੍ਰੈਸ ਰਿਕਾਰਡ ਜਿਹੜਾ ਸੀਗਾ ਸਾਰਾ ਕੀ ਉਹ ਆਨਲਾਈਨ ਕਰਨਾ ਸੀ। ਪਰ ਬੰਦੇ ਨੇ ਡੱਕਾ ਵੀ ਨਹੀਂ ਤੋੜਿਆ। ਇਸੇ ਕਰਕੇ ਜਿਹੜੀ ਕੀ ਅਕਾਲ ਤਖਤ ਵੱਲੋਂ ਕਮੇਟੀ ਬਣਾਈ ਗਈ ਸੀ ਬਾਬਾ ਈਸ਼ਰ ਸਿੰਘ ਜੀ ਦੀ, ਜਿਹਦੇ ਵਿੱਚ ਇੱਕ ਹਰਲੀਨ ਕੌਰ ਕੀ ਆ ਸੀਏ ਸੀ ਤੇ ਹਰਪ੍ਰੀਤ ਕੌਰ ਸੀਨੀਅਰ ਐਡਵੋਕੇਟ ਸੀ ਜਿਹੜੇ, ਉਹ ਕੀ ਆ ਰਲ ਕੇ ਕਮੇਟੀ ਫਿਰ ਜਦੋਂ ਸਾਰੀਆਂ ਤੱਥ ਫਰੋਲਦੀ ਆ ਤਾਂ ਉਹਦੇ ਵਿੱਚੋਂ ਨਿਕਲਦਾ ਕੀ ਆ ਵੀ ਇਹ ਬੰਦੇ ਨੇ ਡੱਕਾ ਹੀ ਨਹੀਂ ਤੋੜਿਆ। ਹੁਣ ਹਰਾਮਖੋਰ ਮੈਂ ਤਾਂ ਕਹਿਣਾ ਕਿਉਂਕਿ ਹਰਾਮ ਦਾ ਮਤਲਬ ਕੀ ਹੁੰਦਾ? ਜਿਹੜੀ ਗੱਲ ਤੋਂ ਕੀ ਆ ਮਨਾ ਕੀਤਾ ਹੋਵੇ, ਤੇ ਖੋਰ ਜਿਹੜਾ ਕੀ ਆ ਭੁੱਖਾ ਹੋਵੇ ਉਹ ਚੀਜ਼ ਦੇ ਉੱਤੇ। ਤੇ ਗੁਰੂ ਦੀ ਗੋਲਕ ਨੂੰ ਬੰਦਾ ਕੀ ਆ ਯਾਰ, ਇਹ ਬੰਦਾ ਭੁੱਖਾ ਬੰਦਾ ਖਾਂਦਾ ਤੇ ਕੰਮ ਡੱਕਾ ਵੀ ਨਹੀਂ ਕਰਦਾ। ਇਸੇ ਕਰਕੇ ਪੱਚੀ ਪਰਸੈਂਟ ਕੀ ਆ ਰੱਖ ਕੇ ਬਾਕੀ ਕੀ ਆ ਪਝੱਤਰ ਪਰਸੈਂਟ ਇਹ ਤੋਂ ਵਾਪਸ ਉਗਰਾਉਣ ਵਾਸਤੇ ਕਿਹਾ ਜਾਂਦਾ ਹੈਗਾ ਈਸ਼ਰ ਸਿੰਘ ਜੀ ਦੀ ਕਮੇਟੀ ਵੱਲੋਂ। ਤੇ ਬੇਸ਼ਰਮੀ ਦੀ ਹੱਦ ਉਦੋਂ ਹੁੰਦੀ ਆ ਜਦੋਂ ਇਹ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਆ ਫੜਿਆ ਕਿੱਥੋਂ ਜਾਂਦਾ? ਇਹ ਚੰਡੀਗੜ੍ਹ ਦੇ ਇੱਕ ਹੋਟਲ 'ਚੋਂ ਫੜਿਆ ਜਾਂਦਾ, ਜਿੱਥੇ ਕਮਰਾ ਕਿਹਦੇ ਵੱਲੋਂ ਬੁੱਕ ਕਰਾਇਆ ਗਿਆ ਹੁੰਦਾ? ਬਾਦਲਾਂ ਦੇ ਚੈਨਲ ਜਿਹੜਾ ਪੀਟੀਸੀ ਆ, ਜਿਹਦਾ ਇਹ ਬੰਦਾ ਡਾਇਰੈਕਟਰ ਸੀ, ਉਹਦੇ ਇੱਕ ਮਸ਼ਹੂਰ ਪੱਤਰਕਾਰ ਦੇ ਨਾਂ ਦੇ ਉੱਤੇ ਕਮਰਾ ਬੁੱਕ ਸੀ, ਜਿਹਦੇ ਵਿੱਚੋਂ ਇਹ ਬੰਦਾ ਅਰੈਸਟ ਹੁੰਦਾ। ਹੁਣ ਇਸ ਬੰਦੇ ਤੋਂ ਪਝੱਤਰ ਪਰਸੈਂਟ ਜਿਹੜਾ ਸਵਾ ਸੱਤ ਕਰੋੜ ਰੁਪਈਆ ਜਿਹੜਾ ਤਨਖਾਹ ਦੇ ਰੂਪ 'ਚ ਲਿਆ ਸੀਗਾ, ਉਹ ਉਗਰਾਉਣ ਵਾਸਤੇ ਜਦੋਂ ਜਿਹੜੀ ਬਣਿਆ ਸੀਗਾ ਦੋ ਹਜ਼ਾਰ ਵੀਹ ਤੋਂ ਲੈ ਕੇ ਪੱਚੀ ਤੱਕ ਧਾਮੀ ਸਾਹਿਬ ਜਿਹੜੇ ਖੁਦ ਵਕੀਲ ਨੇ ਉਹ ਉਗਰਾਹ ਨਹੀਂ ਸਕੇ ਤੇ ਕੇਸ ਵਗ ਜਾਂਦਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲੇ ਵਗ ਜਾਂਦਾ, ਜਿਹਦੇ ਉੱਤੇ ਫੇਰ ਕੀ ਹੈ ਇਹਨਾਂ ਦਾ ਆਪਦਾ ਵਾਕੇ ਬੈਠਾ ਹੋਇਆ ਜਿਹੜਾ ਸਰਵੇ ਸਰਵਾ ਹੈਗਾ, ਜਿਹੜਾ ਚੇਅਰਮੈਨ ਲਾਇਆ ਹੋਇਆ ਉਹ ਬਾਦਲਾਂ ਦਾ ਆਪਦਾ ਖਾਸ ਆ।
ਜਿਹਦੇ ਬਾਰੇ ਮੈਂ ਪਿਛਲੀ ਪੋਸਟ 'ਚ ਗੱਲ ਕੀਤੀ ਸੀ ਵੀ ਜਿਹਨੂੰ ਹਟਾਉਣਾ ਬਣਦਾ ਕਿਉਂਕਿ ਸਰਕਾਰ ਨੇ ਅਪੁਆਇੰਟ ਕਰਨਾ ਹੁੰਦਾ ਉਹ, ਤੇ ਸਤਨਾਮ ਸਿੰਘ ਕਲੇਰ ਹੋਰੇ ਬੈਠੇ ਆ। ਤੇ ਇਸ ਸਤਿੰਦਰਪਾਲ ਸਿੰਘ ਕੋਹਲੀ ਤੋਂ ਸਵਾ ਸੱਤ ਕਰੋੜ ਰੁਪਈਆ ਜਿਹੜਾ ਉਗਰਾਉਣ ਵਾਸਤੇ ਐਸਜੀਪੀਸੀ ਵੱਲੋਂ ਜਿਹੜਾ ਵਕੀਲ ਅਪੁਆਇੰਟ ਕੀਤਾ ਜਾਂਦਾ ਉਹ ਕੌਣ ਸੀ? ਸਿਆਲਕਾ ਸਾਹਿਬ, ਐਡਵੋਕੇਟ ਸਿਆਲਕਾ ਜੀ, ਬਹੁਤ ਮਸ਼ਹੂਰ ਵਕੀਲ ਨੇ। ਉਹ ਫਿਰ ਐਸਜੀਪੀਸੀ ਵੱਲੋਂ ਕੀ ਆ ਪੇਸ਼ ਹੁੰਦੇ ਆ ਉੱਥੇ ਤਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਤੋਂ ਪੈਸੇ ਉਗਰਾਏ ਜਾ ਸਕਣ, ਇਹਦੇ ਖਿਲਾਫ ਪੇਸ਼ ਹੁੰਦੇ ਆ। ਤੇ ਉਹੀ ਸਿਆਲਕਾ ਸਾਹਿਬ ਇਹ ਸਤਿੰਦਰਪਾਲ ਸਿੰਘ ਕੋਹਲੀ ਦੇ ਅੱਜ ਕੱਲ੍ਹ ਵਕੀਲ ਨੇ। ਆ ਜਿਹੜੇ ਕੇਸ ਦੇ ਵਿੱਚ ਹੁਣ ਕੀ ਆ ਇਹਨਾਂ ਨੂੰ ਨਾਮਜ਼ਦ ਕੀਤਾ, ਉਸ ਕੇਸ ਦੇ ਵਿੱਚ ਇਹਨਾਂ ਦੇ ਜਿਹੜੇ ਪੱਖ ਦੇ ਵਿੱਚ ਵਕੀਲ ਵੀ ਸਿਆਲਕਾ ਸਾਹਿਬ ਹੀ ਭੁਗਤ ਰਹੇ ਆ। ਉਹੀ ਬੰਦਾ ਐਸਜੀਪੀਸੀ ਵੱਲੋਂ ਅਪੁਆਇੰਟ ਕੀਤਾ ਜਾਂਦਾ ਤੋਂ ਪੈਸੇ ਕਰਾਉਣ ਵਾਸਤੇ, ਉਹੀ ਬੰਦਾ ਹੁਣ ਇਹਦੀ ਪੈਰਵਾਈ ਕਰ ਰਿਹਾ ਉਸ ਕੇਸ ਦੇ ਵਿੱਚ ਕੀ ਆ ਫਸੇ ਹੋਣ ਕਰਕੇ। ਤੂੰ ਹੱਦ ਕੀ ਹੋਊਗੀ ਬੇਸ਼ਰਮੀ ਦੀ। ਪੰਜ ਸਤੰਬਰ ਦੋ ਹਜ਼ਾਰ ਵੀਹ ਨੂੰ ਜਿਹੜਾ ਕੀ ਆ ਮੈਂ ਕਹਿੰਦਾ ਮਤਾ ਪਾਸ ਕੀਤਾ ਜਾਂਦਾ, ਉਹਦੇ ਵਿੱਚ ਰੋਕ ਤਾਂ ਹੀ ਲਾਈ ਗਈ ਸੀ ਕਿਉਂਕਿ ਇਹਦਾ ਸਤਿੰਦਰਪਾਲ ਸਿੰਘ ਕੋਹਲੀ ਦਾ ਜ਼ਿਕਰ ਆ ਗਿਆ ਸੀ, ਉਹ 'ਚ ਨਾਂ ਆ ਗਿਆ ਸੀਗਾ। ਇਸੇ ਕਰਕੇ ਉਹ ਕਹਿੰਦੇ ਆ ਕਿ ਇਹਨੂੰ ਜਿਹੜੀ ਬਣਦੀ ਸਜ਼ਾ ਹੈਗੀ ਆ, ਉਹ ਕਹਿੰਦੇ ਜੀ ਪੰਥ ਵੱਲੋਂ ਐਸਜੀਪੀਸੀ ਕਮੇਟੀ ਆਪ ਡਿਸਾਈਡ ਕਰੂਗੀ ਤੇ ਇਹਨੂੰ ਆਪਦੇ ਆਪ ਮਸਲੇ ਨੂੰ ਨਜਿੱਠਿਆ ਜੀ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਤੇ ਉਦੋਂ ਹਫ਼ਤਾ ਪਹਿਲਾਂ ਇਹਨਾਂ ਦੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਤਾਈ ਅੱਠ ਦੋ ਹਜ਼ਾਰ ਵੀਹ ਨੂੰ ਬਕਾਇਦਾ ਮਤਾ ਕੀ ਆ ਲਿਖਿਆ ਗਿਆ ਸੀ। ਪਰ ਪੰਜ ਸਤੰਬਰ ਵਾਲਾ ਮਤਾ ਕਿਹਦੇ ਕਹਿਣ ਤੇ ਕਹਿੰਦੇ ਕਿ ਇਹ ਉਹ ਐਕਸ਼ਨ ਲਿਆ ਜਾ ਰਿਹਾ? ਪਹਿਲਾਂ ਕਹਿੰਦੇ ਪੰਥਕ ਲੋਕਾਂ ਦੇ ਕਹਿਣ ਤੇ ਕਿਹਾ ਸੀ, ਪਰ ਪੰਥਕ ਲੋਕ ਨਹੀਂ ਸੀ ਉੱਥੇ। ਕੌਣ ਸੀ? ਤਰਲੋਚਨ ਸਿੰਘ, ਜਿਹੜੇ ਘੱਟ ਗਿਣਤੀ ਮਾ ਕੇ ਜਿਹੜੇ ਸੀਗੇ ਉਹਨਾਂ ਦੇ ਚੇਅਰਮੈਨ ਲਾਏ ਹੋਏ ਸੀ ਤੇ ਬਾਦਲਾਂ ਦੇ ਖਾਸ ਯਾਰ ਦੋਸਤ ਸੀਗੇ। ਕਹਿੰਦੇ ਉਹਨਾਂ ਦੇ ਕਹਿਣ ਦੇ ਉੱਤੇ ਇਸ ਮਸਲੇ ਨੂੰ ਕਹਿੰਦੇ ਵੀ ਸੁਹਿਰਦਤਾ ਦੇ ਨਾਲ ਕੀ ਆ ਖੁਦ ਅਸੀਂ ਆਪ ਨਜਿੱਠਾਂਗੇ, ਇਹਦੇ 'ਚ ਕਾਨੂੰਨੀ ਕਾਰਵਾਈ ਨਹੀਂ ਕਰਵਾਉਣੀ। ਬਕਾਇਦਾ ਸਤਾਈ ਅਗਸਤ ਦੋ ਹਜ਼ਾਰ ਵੀਹ ਵਾਲੇ ਮੈਂ ਕਿ ਜਿਹੜਾ ਮਤਾ ਪਾਇਆ ਨਾ, ਉਹਦੇ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਜਦੋਂ ਕੀਤੀ ਜਾਂਦੀ ਉਦੋਂ ਧਾਮੀ ਸਾਹਿਬ ਤੁਸੀਂ ਖੱਬੇ ਪਾਸੇ ਬੈਠੇ ਸੀਗੇ। ਉਸ ਸਮੇਂ ਦੇ ਐਸਜੀਪੀਸੀ ਪ੍ਰਧਾਨ ਜਿਹੜੇ ਗੋਬਿੰਦ ਸਿੰਘ ਲੌਂਗੋਵਾਲ ਸੀਗੇ, ਉਹਨਾਂ ਦੇ ਖੱਬੇ ਪਾਸੇ ਤੁਸੀਂ ਬੈਠੇ ਸੀ ਤੇ ਸੱਜੇ ਪਾਸੇ ਰਜਿੰਦਰ ਸਿੰਘ ਮਹਿਤਾ ਜੀ ਬੈਠੇ ਸੀ। ਤੇ ਕਰੋਨਾ ਹੋਣ ਕਰਕੇ ਦੋਨਾਂ ਨੇ ਮੂੰਹ ਬੰਨੇ ਰੱਖੇ ਸੀਗੇ। ਬਾਕੀ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਬਕਾਇਦਾ ਕੀ ਹੈ ਸੈਕਸ਼ਨ ਇੱਕ ਸੌ ਪੰਦਰਾਂ ਵਿੱਚ ਲਿਖਿਆ ਗਿਆ, ਕਹਿੰਦੇ ਵੀ ਸਰਕਾਰ ਵੱਲੋਂ ਵੀ ਕੀ ਹੈ ਇੱਕ ਬੰਦਾ ਅਪੁਆਇੰਟ ਕੀਤਾ ਜਾਊਗਾ ਜਿਹੜਾ ਕੀ ਹੈ ਬਾਹਰੋਂ ਆਡੀਟਰ ਹੋਊਗਾ, ਉਹ ਕੀ ਹੈ ਇਹਨਾਂ ਦਾ ਆਡਿਟ ਕਰ ਕਰੂਗਾ। ਪਰ ਕਿਸੇ ਸਰਕਾਰ ਵੱਲੋਂ ਅੱਜ ਤੱਕ ਕੀ ਆਡੀਟਰ ਨਾਮ ਕੀ ਹੈ ਲਗਾਇਆ ਨਹੀਂ ਗਿਆ, ਹਾਲਾਂਕਿ ਹੁਣ ਵਾਲੀ ਸਰਕਾਰ ਵੀ ਲਾ ਸਕਦੀ ਆ। ਤੇ ਜੇ ਕਿਤੇ ਬਾਹਰਲਾ ਆਡੀਟਰ ਲੱਗਿਆ ਹੁੰਦਾ ਤਾਂ ਮੈਨੂੰ ਐਂ ਦੱਸੋ ਵੀ ਇਹ ਬੰਦੇ ਘਪਲੇ ਕਰ ਸਕਦੇ ਸੀ? ਬਾਕੀ ਮੈਂ ਤਾਂ ਧਾਮੀ ਸਾਹਿਬ ਤੋਂ ਅਸਤੀਫੇ ਦੀ ਮੰਗ ਕਰਦਾ ਵੀ ਤੁਸੀਂ ਤਾਂ ਸ਼ਰਮ ਮੰਨ ਲਓ ਮਾੜੀ ਮੋਟੀ, ਉਹ ਅਸਤੀਫਾ ਦੇ ਦਿਓ। ਆਪਦੇ ਮੂੰਹ ਨਾਲ ਮੰਨੀ ਜਾਂਦੇ ਵੀ ਰੋਜ਼ ਦੇ ਪੰਦਰਾਂ ਵੀਹ ਘਪਲੇ ਹੋਈ ਜਾਂਦੇ ਆ। ਜਦੋਂ ਐਡੇ ਐਡੇ ਵੱਡੇ ਕਰਮ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਮਾਫ ਕਰਤਾ ਯਾਰ, ਮਾ ਕੇ ਉਹਨਾਂ ਨੂੰ ਕੀ ਆ ਛੱਡਤਾ, ਤਾਂ ਪਰ ਛੋਟੇ ਚੋਰਾਂ ਨੂੰ ਕੀ ਡਰ ਆ? ਇਸ ਕਰਕੇ ਦੋਸ਼ੀ ਸਭ ਤੋਂ ਵੱਡੇ ਤੁਸੀਂ ਹੋ, ਕਿਉਂਕਿ ਤੁਸੀਂ ਮੈਂ ਕਿ ਸਰਵੇ ਸਰਵਾ ਲੱਗੇ ਹੋਏ, ਐਸਜੀਪੀਸੀ ਸਾਰੀ ਤੁਹਾਡੇ ਕੀ ਆ ਕਮਾਂਡ ਤੇ ਚੱਲਦੀ ਆ। ਤੇ ਅਜੇ ਵੀ ਜੇ ਪੰਦਰਾਂ ਵੀਹ ਘਪਲੇ ਰੋਜ਼ ਹੁੰਦੇ ਆ ਤੇ ਫਿਰ ਤੁਸੀਂ ਕੀ ਆ ਬੈਠੇ ਕਾਹਦੇ ਵਾਸਤੇ ਉਸ ਸੀਟ ਦੇ ਉੱਤੇ? ਤੇ ਅਸੀਂ ਫੇਰ ਮੈਂ ਇੱਕੋ ਹੀ ਗੱਲ ਕਰਾਂਗੇ, ਤਿੰਨ ਸੌ ਅਠਾਈ ਸਰੂਪ ਕੀ ਆ ਜਿਹੜੇ ਉਹਨਾਂ ਸਾਰਿਆਂ ਦੀ ਤਫਤੀਸ਼ ਹੋ ਕੇ ਪਤਾ ਲੱਗਣਾ ਚਾਹੀਦਾ ਕਿ ਗੁਰੂ ਸਾਹਿਬ ਹੈਗੇ ਕਿੱਥੇ ਆ। ਤੇ ਲੋਕੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਗੁਰੂ ਸਾਹਿਬ ਨੇ ਅੰਗ ਜਿਹੜੇ ਸੀਗੇ ਨਾ ਉਹ ਗਲੀਆਂ ਦੇ ਵਿੱਚ ਕੀ ਆ ਰੋਲ ਕੇ ਤੁਹਾਡੇ ਅੱਖਾਂ ਦਾ ਮੋਤੀਆ ਜਿਹੜਾ ਸੀਗਾ ਉਹ ਲਾਹਿਆਗਾ ਪਹਿਲਾਂ ਬਾਈਬਲ ਤੇ ਮਾਗੇ ਬਰਗਾੜੀ ਵਾਲੇ ਜਿਹੜੇ ਮਾਗੇ ਕਾਂਡ ਹੋਏ ਆ।
ਥਰੂ ਕੀ ਆ ਜਿਹੜੇ ਸਭ ਤੋਂ ਵੱਡੇ ਹਰਾਮਖੋਰਾਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਜਿਹੜੇ ਉਹਨਾਂ ਦੇ ਵੀ ਪਿਓ ਨੇ, ਮਤਲਬ ਕਿ ਬਾਦਲ'ਕੇ ਨੰਗੇ ਕੀਤੇ ਆ। ਤੇ ਹੁਣ ਜਿਹੜੀ ਰਹਿੰਦ ਖੂੰਹਦ ਰਹਿ ਗਈ ਸੀ ਉਹਦੇ ਵਾਸਤੇ ਕੀ ਆ, ਗੁਰੂ ਸਾਹਿਬ ਨੇ ਤਿੰਨ ਸੌ ਅਠਾਈ ਸਰੂਪ ਵਾਲੀ ਜਿਹੜੀ ਕੀ ਆ ਖੇਡ ਰਚਾਈ ਆ, ਕਰੇ ਕਰਾਵੇ ਆਪੇ ਆਪ, ਐਵੇਂ ਨਹੀਂ ਕਹਿੰਦੇ ਕਿ ਆਹ ਹਰਾਮਖੋਰ ਵਰਗੇ ਜਿਹੜੇ ਬੰਦੇ ਮੈਂ ਕਹਿਣਾ ਹੈਗੇ। ਇੱਕ ਪਾਸੇ ਕੀ ਆ, ਕੋਈ ਬੰਦੇ ਐਗਜ਼ਾਮਪਲਾਂ ਦਿੰਦੇ, ਕਹਿੰਦੇ ਜੀ ਬਿਆਸ ਵਾਲੇ ਦੇ ਡੇਰੇ ਦੇ ਵਿੱਚ ਵੱਡੇ ਵੱਡੇ ਅਫਸਰ ਜਿਹੜੇ ਸੀਗੇ, ਤਕੜੇ ਤਕੜੇ ਅਧਿਕਾਰੀ ਆਪਦੇ ਅਸਤੀਫੇ ਦੇ ਕੇ ਫ੍ਰੀ ਦੇ ਵਿੱਚ ਸੇਵਾਵਾਂ ਦੇ ਰਹੇ ਆ, ਤੇ ਬੰਦਾ ਪੱਗ ਬੰਨ੍ਹ ਕੇ ਜੋ ਇਹਨੇ ਕੀ ਆ ਉੱਥੇ ਗੰਦ ਪਾਇਆ। ਤੇ ਹੁਣ ਬਾਦਲਕੇ ਡਰਦੇ ਕਿਉਂ ਆ? ਕਹਿੰਦੇ ਹਰਾਮਖੋਰ ਬੰਦਾ ਨਮਕ ਹਲਾਲ ਨਹੀਂ ਹੋ ਸਕਦਾ, ਇਹ ਨਮਕ ਹਰਾਮ ਹੀ ਨਿਕਲੂਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਕੋਲੋਂ ਜੋ ਕੁਝ ਨਿਕਲਣਾ, ਇਹ ਬਾਦਲਾਂ ਦਾ ਜਿਹੜਾ ਨਮਕ ਖਾਧਾ ਨਾ, ਉਹਨੂੰ ਵੀ ਕੀ ਉਹਦੇ ਨਾਲ ਵੀ ਹਰਾਮਖੋਰੀ ਕਰੂਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਨੰਗੇ ਹੋਣਗੇ। ਅਜੇ ਵੀ ਜਿਹੜੇ ਕੀ ਆ ਇਹਨਾਂ ਦੇ ਹੱਕ ਦੇ ਵਿੱਚ ਕੀ ਆ ਬੋਲ ਰਹੇ ਆ, ਪਰ ਹਰਾਮਖੋਰਾਂ ਦੇ ਯਾਰ ਆ।
ਹਰਜਿੰਦਰ ਸਿੰਘ ਜੀ ਧਾਮੀ ਤੇ ਇਹਨਾਂ ਦੇ ਸਿਰ ਕੱਢਵੇਂ ਜਰਨੈਲ ਜਿਹੜੇ ਐਡਵੋਕੇਟ ਨੇ, ਉਹ ਕਹਿੰਦੇ ਜੀ ਇਹ ਧਾਰਾਵਾਂ ਲੱਗ ਹੀ ਨਹੀਂ ਸਕਦੀਆਂ, ਕਿਵੇਂ ਲਾ ਦਿੱਤੀਆਂ? ਜੇ ਤੁਸੀਂ ਵਾਕਈ ਐਡਵੋਕੇਟ ਸਾਹਿਬ ਹੋ ਤੇ ਫਿਰ ਇਹਨਾਂ ਧਾਰਾਵਾਂ ਦਾ ਜਵਾਬ ਉੱਥੇ ਕੋਰਟ ਦੇ ਵਿੱਚ ਲਿਖ ਕੇ ਦਿਓ ਨਾ ਜੱਜ ਸਾਹਿਬ ਨੂੰ। ਜਿਸ ਵਕਤ ਤੇ ਅਸੀਂ ਸ਼ਿਕਾਇਤ ਕੀਤੀ ਇਸ ਪੜਤਾਲ ਦੇ ਆਧਾਰ ਤੇ, ਔਰ ਇਸ ਪੜਤਾਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਕਿੰਨੀ ਵਾਰੀ ਬਹਿਸ ਹੋਈ, ਆਰਡਰ ਹੋਈ ਤੇ ਫਿਰ ਜਾ ਕੇ ਐਫ ਆਈ ਆਰ ਦਰਜ ਹੋਈ, ਤੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਲਗਾਤਾਰ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਦੇ ਆਰਡਰ ਸੀ ਇਹਨਾਂ ਦਾ ਰਿਮਾਂਡ ਚਾਹੀਦਾ ਆ, ਜ਼ਮਾਨਤ ਨਹੀਂ, ਉੱਥੇ ਬੋਲਣਾ ਸੀਗਾ। ਹੁਣ ਜਦੋਂ ਇਹ ਧਾਰਾਵਾਂ ਲੱਗ ਗਈਆਂ, ਹਾਈ ਕੋਰਟ 'ਚ ਤੁਸੀਂ ਜ਼ਮਾਨਤ ਮੰਗੀ ਤੇ ਉੱਥੇ ਵੀ ਮਾਣਯੋਗ ਅਦਾਲਤ ਵੱਲੋਂ ਸਟੇਟ ਰਿਪੋਰਟ ਮੰਗੀ ਗਈ ਹੈ। ਚੀਕਾਂ ਕਿਉਂ ਮਾਰ ਰਹੇ ਹੋ? ਉੱਥੇ ਜਵਾਬ ਦਿਓ ਨਾ। ਹੁਣ ਹਾਈ ਕੋਰਟ ਦੇ ਕੰਮਾਂ 'ਚ ਸਰਕਾਰੀ ਦਖਲ ਕਿੱਥੋਂ ਆ ਗਿਆ? ਕਾਨੂੰਨੀ ਕਾਰਵਾਈ 'ਚ ਅਕਾਲ ਤਖਤ ਨਾਲ ਮੱਥਾ ਕਿੱਥੋਂ ਲੱਗ ਗਿਆ ਜਾ ਕੇ? ਕਿਉਂ ਝੂਠ ਬੋਲ ਰਹੇ ਹੋ ਤੁਸੀਂ? ਫਿਰ ਤੁਸੀਂ ਕਹਿੰਦੇ ਗੁਰਦੁਆਰਾ ਐਕਟ, ਉਹਦੇ 'ਚ ਆਹ ਲਿਖਿਆ ਤੇ ਉਹ ਲਿਖਿਆ, ਆਹ ਗੁਰਦੁਆਰਾ ਐਕਟ ਹੀ ਆ ਨਾ। ਕੀ ਗੁਰਦੁਆਰਾ ਐਕਟ ਦੇ ਵਿੱਚ ਇਹ ਨਹੀਂ ਲਿਖਿਆ ਕਿ ਪੰਜ ਸਾਲ ਬਾਅਦ ਚੋਣ ਹੋਊ? ਲਿਖਿਆ ਹੋਇਆ ਨਾ। ਤੇ ਤੁਸੀਂ ਦੱਸੋ ਤੁਹਾਨੂੰ ਕਿੰਨੇ ਸਾਲ ਹੋ ਗਏ? ਤੇ ਜਦੋਂ ਪੰਜ ਸਾਲ ਪੂਰੇ ਹੋ ਗਏ ਸੀ, ਕਿ ਤੁਹਾਡਾ ਨੈਤਿਕਤਾ ਦੇ ਆਧਾਰ ਤੇ ਚਿੱਠੀ ਲਿਖਣੀ ਤੇ ਚੋਣਾਂ ਕਰਾਉਣੀਆਂ ਬਣਦੀਆਂ ਕਿ ਨਹੀਂ ਬਣਦੀਆਂ? ਦੱਸੋ ਕਦੋਂ ਕਰਵਾਈਆਂ ਨੇ? ਕੀ ਇਹ ਗੁਰਦੁਆਰਾ ਤੁਹਾਡੀ ਚੋਣ ਵੇਲੇ ਲਾਗੂ ਨਹੀਂ ਐਕਟ ਹੁੰਦਾ? ਫਿਰ ਤੁਸੀਂ ਇਸ ਐਕਟ ਨੂੰ ਕਿੱਥੇ ਕਿੱਥੇ ਦਗਾ ਦੇ ਰਹੇ ਹੋ? ਤੁਸੀਂ ਜਿੰਨੇ ਪ੍ਰਧਾਨ ਹੋ, ਮੈਂਬਰ ਹੋ, ਜਿਹੜੇ ਕਹਿੰਦੇ ਹੋ ਅਸੀਂ ਪ੍ਰਧਾਨ, ਅਸੀਂ ਮੈਂਬਰ, ਅਸੀਂ ਫਲਾਣੇ, ਤੁਸੀਂ ਗੈਰ ਕਾਨੂੰਨੀ ਹੋ। ਨਾ ਤੁਹਾਡੀ ਸਿਲੈਕਸ਼ਨ ਹੋਈ ਹੈ, ਨਾ ਇਲੈਕਸ਼ਨ ਹੋਈ ਹੈ। ਤੁਸੀਂ ਡਿਕਟੇਟਰਸ਼ਿਪ, ਕੇਂਦਰ ਦੇ ਦਖਲ ਦੇ ਨਾਲ ਤੁਸੀਂ ਧੱਕੇ ਨਾਲ ਕਬਜ਼ਾ ਕਰਕੇ ਬੈਠੇ ਹੋਏ ਹੋ। ਅੱਜ ਤੁਹਾਨੂੰ ਇੱਥੇ ਅਸਤੀਫਾ ਦੇ ਕੇ ਘਰੇ ਚਲੇ ਜਾਣਾ ਚਾਹੀਦਾ। ਤੁਹਾਡਾ ਅਸਤੀਫਾ ਵੀ ਲਿਆ ਜਾਊਗਾ ਔਰ ਇਹਦੀ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਤੋਂ ਅਸਤੀਫਾ ਲਿਆ ਜਾਏ। ਇਹ ਗੁਰਦੁਆਰਾ ਐਕਟ ਜਿਹਦੀ ਇਹ ਵਾਰ-ਵਾਰ ਗੱਲ ਕਰ ਰਹੇ ਨੇ, ਇਹ ਬਿਲਕੁਲ ਉਹਦੇ ਉਲਟ ਹੋ ਰਿਹਾ ਸਾਰਾ ਕੁਝ। ਤੁਸੀਂ ਕਰ ਹੀ ਨਹੀਂ ਸਕਦੇ ਐਕਟ ਦੇ ਆਧਾਰ ਤੇ। ਰਹੀ ਗੱਲ ਤੁਹਾਡੀ ਜੁਡੀਸ਼ਰੀ ਦੀ, ਅਸੀਂ ਸਮਰੱਥ ਹਾਂ ਜੀ, ਅਸੀਂ ਆਪੇ ਕੰਮ ਕਰਨਾ ਜਾਣਦੇ ਹਾਂ। ਹੁਣ ਤੁਹਾਡੇ ਕੰਮਕਾਜ ਆ ਨੇ। ਅਨੰਦਪੁਰ ਸਾਹਿਬ, ਉੱਥੇ ਸਾਢੇ ਤਿੰਨ ਸੌ ਸਾਲਾ ਮਨਾਉਣਾ ਜਾਂ ਤਿੰਨ ਸੌ ਸਾਲਾ ਮਨਾਉਣਾ, ਜਗ੍ਹਾ ਖੁੱਲੀ ਕਰਨੀ, ਰਾਹ ਬਣਾਉਣੇ ਨੇ, ਤੇ ਉੱਥੇ ਫਿਰ ਜਗ੍ਹਾ ਇੱਕ ਕੋਠੀ ਖਰੀਦੀ ਜਾਣੀ ਹੈ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੁੰਦੀ ਹੈ। ਛੇ ਪੋਹ ਸੰਮਤ ਨਾਨਕਸ਼ਾਹੀ ਪੰਜ ਸੌ ਬਿਆਲੀ ਮੁਤਾਬਕ ਇੱਕੀ ਦਸੰਬਰ ਦੋ ਹਜ਼ਾਰ ਦਸ ਦਿਨ ਮੰਗਲਵਾਰ ਨੂੰ ਬਾਅਦ ਦੁਪਹਿਰ ਦੋ ਵਜੇ ਇਕੱਤਰਤਾ। ਹੁਣ ਇਹ ਗੁਰੂ ਨਾਨਕ ਨਿਵਾਸ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਵਤਾਰ ਸਿੰਘ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਹੇਠ ਆਰੰਭ ਹੋਈ ਤੇ ਜਿਹਦੇ ਵਿੱਚ ਮੈਂਬਰ ਸਾਹਿਬ ਕੌਣ ਨੇ? ਸਭ ਤੋਂ ਪਹਿਲਾਂ ਪ੍ਰਧਾਨ ਜੀ ਅਵਤਾਰ ਸਿੰਘ ਜੀ ਮੱਕੜ, ਰਘੁਜੀਤ ਸਿੰਘ ਜੀ ਵਿਰਕ ਸੀਨੀਅਰ ਮੀਤ ਪ੍ਰਧਾਨ, ਕੇਵਲ ਸਿੰਘ ਜੀ ਬਾਦਲ ਜੂਨੀਅਰ ਮੀਤ ਪ੍ਰਧਾਨ, ਸੁਖਦੇਵ ਸਿੰਘ ਜੀ ਭੌਰ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੂਬਾ ਸਿੰਘ ਜੀ ਡੱਬਵਾਲੀ ਮੈਂਬਰ ਅੰਤਰਿਮ ਕਮੇਟੀ, ਰਾਮ ਰਾਮਪਾਲ ਸਿੰਘ ਜੀ ਬਹਿਣੀਵਾਲ ਅੰਤਰਿਮ ਕਮੇਟੀ ਮੈਂਬਰ, ਰਜਿੰਦਰ ਸਿੰਘ ਮਹਿਤਾ ਅੰਤਰਿਮ ਕਮੇਟੀ ਮੈਂਬਰ, ਮੋਹਨ ਸਿੰਘ ਜੀ ਬੰਗੀ, ਸੋਹਣ ਸਿੰਘ ਕੇ ਮੋਹਨ ਸਿੰਘ ਬੰਗੀ ਅੰਤਰਿਮ ਕਮੇਟੀ ਮੈਂਬਰ, ਗੁਰਬਚਨ ਸਿੰਘ ਜੀ ਕਰਮੂਵਾਲਾ ਅੰਤਰਿਮ ਕਮੇਟੀ ਮੈਂਬਰ, ਦਿਆਲ ਸਿੰਘ ਜੀ ਕੋਲਿਆਂ ਵਾਲੀ ਅੰਤਰਿਮ ਕਮੇਟੀ ਮੈਂਬਰ, ਭਜਨ ਸਿੰਘ ਸ਼ੇਰਗਿੱਲ ਅੰਤਰਿਮ ਕਮੇਟੀ ਮੈਂਬਰ, ਸੁਰਜੀਤ ਸਿੰਘ ਗੜੀ ਅੰਤਰਿਮ ਕਮੇਟੀ ਮੈਂਬਰ, ਨਿਰਮਲ ਸਿੰਘ ਜੌੜਾ ਅੰਤਰਿਮ ਕਮੇਟੀ ਮੈਂਬਰ, ਕਰਨੈਲ ਸਿੰਘ ਪੰਜੋਲੀ ਅੰਤਰਿਮ ਕਮੇਟੀ ਮੈਂਬਰ, ਮੰਗਲ ਸਿੰਘ ਅੰਤਰਿਮ ਕਮੇਟੀ ਮੈਂਬਰ।
ਸਾਰਿਆਂ ਦੇ ਨਾਮ ਬੋਲ ਦਿੱਤੇ।
ਇਹ ਪੰਦਰਾਂ ਜਾਣੇ ਨੇ ਜਿਹੜੇ ਉਸ ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਕਹਿੰਦੇ ਨੇ ਕਿ ਉੱਥੇ ਅਨੰਦਪੁਰ ਸਾਹਿਬ ਵਿਖੇ ਜਗ੍ਹਾ ਖਰੀਦੀ ਜਾਏ। ਇਹ ਸਾਰਾ ਮਤਾ ਪਾਸ ਹੋ ਕੇ ਫਿਰ ਅਗਲੇ ਪਾਸੇ ਤਖਤ ਨਾਲ, ਤਖਤ ਸਾਹਿਬ ਨਾਲ ਲੱਗਦੀ ਜਗ੍ਹਾ, ਮੈਨੇਜਰ ਜਿਹੜੇ ਕੇਸਗੜ੍ਹ ਸਾਹਿਬ ਨੇ, ਉਹ ਮਿਤੀ ਮਤਾ ਨੰਬਰ ਅਠਾਸੀ ਮਿਤੀ ਇੱਕੀ ਬਾਰਾਂ ਦੋ ਹਜ਼ਾਰ ਦਸ ਰਾਹੀਂ ਫੈਸਲੇ ਦੇ ਆਧਾਰ ਤੇ ਪ੍ਰਧਾਨ ਸਾਹਿਬ ਤਖਤ ਸਾਹਿਬ ਨਾਲ ਲੱਗਦਾ ਮਕਾਨ ਉੱਨੀ ਮਰਲੇ ਖਰੀਦ ਕਰਨ ਲਈ ਸੰਬੰਧਿਤ ਨਾਲ ਗੱਲਬਾਤ ਕਰਨ ਦੀ ਇੱਕ ਹੋਰ ਕਮੇਟੀ ਆਧਾਰਿਤ ਸਬ ਕਮੇਟੀ ਬਣਦੀ, ਸੁਖਦੇਵ ਸਿੰਘ ਜੀ ਭੌਰ ਜਨਰਲ ਸਕੱਤਰ, ਗੁਰਿੰਦਰ ਸਿੰਘ ਜੀ ਗੋਗੀ ਮੈਂਬਰ ਸ਼੍ਰੋਮਣੀ ਕਮੇਟੀ, ਬਲਬੀਰ ਸਿੰਘ ਜੀ ਕੁਰਾਲਾ ਮੈਂਬਰ ਸ਼੍ਰੋਮਣੀ ਕਮੇਟੀ।
ਦੋ ਹਜ਼ਾਰ ਦਸ।
ਹੁਣ ਇਹਨਾਂ ਨੇ ਉੱਥੇ ਜਾ ਕੇ ਜਦੋਂ ਜਗ੍ਹਾ ਖਰੀਦਣੀ ਹੈ ਤੇ ਕੀ ਹੁੰਦਾ ਜੀ, ਪੰਦਰਾਂ ਤੋਂ ਵੀਹ ਤੇ ਫਿਰ ਪੱਚੀ ਬੰਦੇ ਇਹਨਾਂ ਦੇ ਨਾਲ ਮੁਲਾਜ਼ਮ ਵੀ ਲੱਗਦੇ ਆ। ਆਹ ਸਾਰੀ ਲਿਸਟ ਆ ਤੀਹ ਬੰਦਿਆਂ ਦੀ, ਕੁੱਲ ਪੰਜ ਬੰਦੇ ਬਾਹਰੋਂ ਲੈ ਲਏ ਜਾਂਦੇ ਆ। ਜਿਹੜੀ ਕੋਠੀ ਪਚਵੰਜਾ ਲੱਖ ਦੀ ਸੀ, ਉਹ ਤਖਤ ਸਾਹਿਬ ਨੂੰ ਖਰੀਦਣ ਤੋਂ ਪਹਿਲਾਂ ਇਹਨਾਂ ਨੇ ਸੱਤਰ ਲੱਖ ਦੀ ਆਪ ਖਰੀਦੀ ਤੇ ਸੱਤਰ ਲੱਖ ਤੋਂ ਬਾਅਦ ਦੋ ਕਰੋੜ ਸੱਤਰ ਲੱਖ ਦੀ ਤਖਤ ਸਾਹਿਬ ਨੂੰ ਵੇਚੀ। ਫਿਰ ਇਹਨਾਂ ਦੇ ਖਿਲਾਫ ਭਾਈ ਬਲਦੇਵ ਸਿੰਘ ਜੀ ਸਿਰਸਾ ਆਵਾਜ਼ ਬੁਲੰਦ ਕਰਦੇ ਨੇ, ਅਸੀਂ ਵੀ ਉਹਦੀ ਪ੍ਰੈਸ ਕਾਨਫਰੰਸ ਕੀਤੀ ਉਸ ਵਕਤ। ਫਿਰ ਗੁਰਦੁਆਰਾ ਜੁਡੀਸ਼ਲ ਇਹ ਜਾ ਕੇ ਜਦੋਂ ਇਹ ਰੌਲਾ ਪੈਂਦਾ ਆ, ਸਾਰਾ ਕੁਝ ਹੋਇਆ, ਪੰਜ ਸਾਲ ਇਹਦੇ ਤੇ ਕਿਸੇ ਕਮੇਟੀ ਮੈਂਬਰ, ਅਧਿਕਾਰੀ, ਮੁਲਾਜ਼ਮ ਨੇ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪੰਜ ਸਾਲ ਬਾਅਦ ਕੋਰਟ 'ਚ ਜਾ ਕੇ ਆਰਡਰ ਹੁੰਦੇ ਆ, ਸੱਤ ਸਾਲ ਕੇਸ ਲੜਿਆ ਜਾਂਦਾ ਹੈ ਤੇ ਸੱਤਾਂ ਸਾਲਾਂ ਬਾਅਦ ਜੁਡੀਸ਼ੀਅਲ, ਜਿਹੜਾ ਕਹਿੰਦੇ ਅਸੀਂ ਸਮਰੱਥਾ ਰੱਖਦੇ ਹਾਂ, ਕਿ ਉਹ ਜੁਡੀਸ਼ੀਅਲ ਦੇ ਆਰਡਰ ਤੁਸੀਂ ਮੰਨ ਲਏ, ਵਿਦ ਵਿਆਜ ਪੈਸੇ ਜਮ੍ਹਾਂ ਕਰਾ ਦਿੱਤੇ, ਦੋਸ਼ੀਆਂ ਤੇ ਮੁਕੱਦਮਾ ਦਰਜ ਕਰ ਦਿੱਤਾ, ਉਹਨਾਂ ਨੂੰ ਮੈਂਬਰਸ਼ਿਪ ਤੋਂ ਖਾਰਜ ਕਰਕੇ ਘਰਾਂ ਨੂੰ ਤੋਰ ਦਿੱਤਾ, ਉਹ ਤੇ ਅਜੇ ਵੀ ਮੈਂਬਰ ਬਣ ਕੇ ਬੈਠੇ ਹੋਏ। ਰਹੀ ਤੁਹਾਡੀ ਗੱਲ ਵੀ ਵਾਰ-ਵਾਰ ਤੁਸੀਂ ਬੜਾ ਰੌਲਾ ਕਾਵਾਂ ਰੌਲੀ ਪਾਈ ਹੋਈ, ਦਖਲ ਅੰਦਾਜ਼ੀ, ਦਖਲ ਅੰਦਾਜ਼ੀ। ਆਹ ਦੇਖੋ ਤੁਸੀਂ, ਆਹ ਐਫ ਆਰ ਆਈ ਹੈ ਜਿਹੜੀ, ਇਹ ਦੋ ਹਜ਼ਾਰ ਦਸ ਦੀ ਉਨੱਤੀ ਨੰਬਰ ਦੀ ਹੈ। ਇਹ ਜਦੋਂ ਤਖਤ ਸਾਹਿਬ ਆ ਸ਼੍ਰੋਮਣੀ ਕਮੇਟੀ ਤੇ ਤਖਤ ਸਾਹਿਬਾਨ ਵੱਲੋਂ ਕਰਾਈ ਜਾਂਦੀ ਹੈ ਤੇ ਉਦੋਂ ਇਹ ਸਰਕਾਰੀ ਦਖਲ ਨਹੀਂ ਸੀ। ਫਿਰ ਆ ਵੀ ਜਿਹੜੀਆਂ ਐਫ ਆਰ ਆਈਆਂ ਨੇ ਮੇਰੇ ਕੋਲੇ, ਇਹ ਸ਼੍ਰੋਮਣੀ ਕਮੇਟੀ ਨੇ ਕਰਾਈਆਂ ਹੋਈਆਂ ਨੇ, ਕੀ ਇਹ ਦਖਲ ਅੰਦਾਜ਼ੀ ਸੀ ਕਿ ਕਾਨੂੰਨੀ ਕਾਰਵਾਈ ਸੀ? ਫਿਰ ਇਹ ਤੁਸੀਂ ਗੁਰਦੁਆਰਾ ਆ ਜਿਹੜਾ ਐਕਟ ਦਾ ਵਾਰ-ਵਾਰ ਮੈਨੂੰ ਹਵਾਲਾ ਦੇ ਰਹੇ ਹੋ, ਕਹੋ ਇਹ ਸਰਕਾਰ ਦਾ ਦਖਲ ਹੈ, ਕਿਉਂਕਿ ਸਰਕਾਰ ਨੇ ਐਕਟ ਪਾਸ ਕੀਤਾ ਹੈ, ਅਕਾਲ ਤਖਤ ਨੇ ਨਹੀਂ। ਜਾਗਤ ਜੋਤ ਐਕਟ ਸਰਕਾਰ ਨੇ ਬਣਾਇਆ ਹੈ, ਅਕਾਲ ਤਖਤ ਸਾਹਿਬ ਦੇ ਨਹੀਂ। ਫਿਰ ਮੰਨੋ ਇਸ ਨੂੰ ਕਿ ਇਹ ਵੀ ਸਰਕਾਰੀ ਹੈ, ਤੁਸੀਂ ਸਰਕਾਰੀ ਬੰਦੇ ਹੋ, ਤੁਸੀਂ ਤੁਸੀਂ ਲੋਕਾਂ ਨੇ ਸਰਕਾਰੀ ਦਖਲ ਦਿੱਤਾ ਹੈ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ। ਜੇ ਦਖਲ ਸਰਕਾਰੀ ਨਹੀਂ ਤੇ ਫਿਰ ਇਹ ਐਕਟ ਨੂੰ ਕਿਉਂ ਮੰਨ ਰਹੇ? ਇਸ ਐਕਟ ਦੇ ਆਧਾਰ ਤੇ ਤੁਸੀਂ ਸਰਕਾਰ ਤੋਂ ਵੋਟਾਂ ਬਣਾਉਂਦੇ ਹੋ, ਫਿਰ ਤੁਸੀਂ ਇਲੈਕਸ਼ਨ ਲੜ ਕੇ ਮੈਂਬਰ ਸਰਕਾਰ ਵੱਲੋਂ ਬਣਦੇ ਹੋ, ਤੇ ਸਰਕਾਰ ਵੱਲੋਂ ਬਣਾਏ ਹੋਏ ਮੈਂਬਰ ਅਕਾਲ ਤਖਤ ਦਾ ਜਥੇਦਾਰ ਕਿਵੇਂ ਲਾ ਸਕਦੇ ਆ? ਉਹ ਤਾਂ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ। ਕਿੱਥੇ ਕਿੱਥੇ ਤੁਸੀਂ ਇਹ ਇਹ ਜਵਾਬ ਦਿਓਗੇ ਸਾਰੇ? ਫਿਰ ਇੰਨੀਆਂ ਗੱਲਾਂ, ਇੰਨਾ ਝੂਠ, ਮੈਂ ਨਾ ਮਾਨੂ ਵਾਲੀ ਤੁਸੀਂ ਰੱਟ ਲਾਈ ਹੋਈ ਆ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਜੇ ਕਿਸੇ ਨੇ ਚੁਣੌਤੀ ਦਿੱਤੀ ਹੈ ਤੇ ਉਹ ਬਾਦਲ ਪਰਿਵਾਰ ਨੇ ਦਿੱਤੀ ਹੈ, ਜਥੇਦਾਰਾਂ ਨੂੰ। ਉਹੀ ਹਰਪ੍ਰੀਤ ਸਿੰਘ ਹੈ ਜਿਹਨੂੰ ਤੁਸੀਂ ਪੀ ਐਚ ਡੀ ਕਹਿ ਕੇ ਲਾਇਆ, ਉਹੀ ਹਰਪ੍ਰੀਤ ਸਿੰਘ ਹੈ ਜਿਹਨੂੰ ਤੁਸੀਂ ਜਲੀਲ ਕਰਕੇ ਲਾਇਆ ਤੇ ਆਪਣੇ ਪਿਆਦਿਆਂ ਤੋਂ ਉਹਦੀ ਬੇਇੱਜ਼ਤੀ ਕਰਾਈ, ਉਹਦੀਆਂ ਧੀਆਂ ਤੱਕ ਨੌਲ ਕੇ ਰੱਖ ਦਿੱਤੀਆਂ। ਉਹੀ ਹਰਪ੍ਰੀਤ ਸਿੰਘ ਹੈ ਜਿਹਦੀ ਅੱਜ ਤੁਸੀਂ ਵੀਡੀਓ ਵਿਖਾ ਰਹੇ ਹੋ। ਤੁਹਾਡਾ ਕੋਈ ਸਟੈਂਡ ਹੈ? ਤੇ ਅੱਜ ਗੜਗੱਜ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਨੂੰ ਜਾਗਤ ਜੋਤ ਐਕਟ ਜਿਹੜਾ ਹੈ ਉਹ ਸਖਤ ਬਣਾਉਣਾ ਚਾਹੀਦਾ ਹੈ, ਜਿਹਦੀ ਮੰਗ ਅਸੀਂ ਪਿਛਲੇ ਦਸ ਸਾਲਾਂ ਤੋਂ ਕਰ ਰਹੇ ਹਾਂ। ਦਸ ਸਾਲ ਹੋ ਗਏ ਸਾਨੂੰ ਉੱਤੇ ਗੱਲ ਕਰਦਿਆਂ ਨੂੰ, ਤੇ ਅੱਜ ਤੁਸੀਂ ਸਰਕਾਰ ਨੂੰ ਕਹਿ ਰਹੇ ਹੋ। ਹੁਣ ਇੱਥੇ ਜੇ ਗੜਗੱਜ ਸਾਹਿਬ ਇਹ ਗੱਲ ਕਹਿ ਸਕਦੇ ਕਿ ਸਰਕਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਲਈ ਐਕਟ ਸਖਤ ਕਰੇ, ਤੇ ਫਿਰ ਇਹ ਵੀ ਕਵੇ ਨਾ, ਬੇਅਦਬੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਹੋਵੇ, ਭਾਵੇਂ ਪ੍ਰਧਾਨ ਵੀ ਕਿਉਂ ਨਾ ਹੋਵੇ, ਉਹਦੇ ਤੇ ਕਾਰਵਾਈ ਕਰਨੀ ਵੀ ਬਣਦੀ ਹੈ। ਇਹ ਨਹੀਂ ਕਿ ਤੁਸੀਂ ਕਰੋ ਤੇ ਮਰਜ਼ਾਦਾ, ਦੂਜੇ ਕਰਨ ਤਾਂ ਬੇਅਦਬੀ। ਇਹ ਕਿੱਥੋਂ ਦੇ ਕਾਨੂੰਨ ਨੇ? ਇਸ ਲਈ ਇਹ ਤੁਹਾਨੂੰ ਇਹ ਸੋਚਣਾ ਹੋਊ ਕਿ ਅੱਜ ਅਕਾਲ ਤਖਤ ਸਾਹਿਬ ਆਦੇਸ਼ ਜਾਰੀ ਕਰੇ, ਪੰਜਾਬ ਸਰਕਾਰ ਤੁਰੰਤ ਜਾਗਤ ਜੋਤ ਐਕਟ ਵਿੱਚ ਸੋਧ ਕਰਕੇ ਵੱਖਰਾ ਕਮਿਸ਼ਨ ਸਥਾਪਿਤ ਕਰੇ ਤਾਂ ਕਿ ਅੱਗੇ ਵਾਸਤੇ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਨਾ ਛੇੜਛਾੜ ਹੋਵੇ ਤੇ ਨਾ ਹੀ ਸਤਿਗੁਰਾਂ ਦੀ ਆਇਡੈਂਟੀਟੀ ਤੇ ਅਟੈਕ ਹੋਵੇ। ਇਹ ਅੱਜ ਸਰਕਾਰ ਮੰਨੇ ਤੇ ਅਕਾਲ ਤਖਤ ਸਾਹਿਬ ਆਦੇਸ਼ ਕਰੇ, ਤੇ ਅਕਾਲ ਤਖਤ ਸਾਹਿਬ ਨੂੰ ਇਹ ਵੀ ਕਵਾਂਗੇ, ਇਹ ਵੀ ਆਦੇਸ਼ ਜਾਰੀ ਕਰੋ, ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ ਅੱਜ ਸਿੱਟ ਬਣੀ ਹੈ, ਕਾਨੂੰਨੀ ਕਾਰਵਾਈ ਹੋ ਰਹੀ ਹੈ, ਉਹ ਸਰਕਾਰੀ ਦਖਲ ਨਹੀਂ, ਨਾ ਉਹ ਵੋਟ ਤੇ ਨੋਟ ਦੀ ਨੀਤੀ ਹੈ। ਬਿਲਕੁਲ ਸਾਫ਼ ਦਿਲ ਨਾਲ ਉੱਥੇ ਸਹਿਯੋਗ ਕਰੋ ਤਾਂ ਕਿ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾ ਸਕੇ, ਦੋਸ਼ੀ ਕਟਹਿਰੇ 'ਚ ਖੜੇ ਕੀਤੇ ਜਾ ਸਕਣ, ਪੁਖਤਾ ਪ੍ਰਬੰਧ ਕੀਤੇ ਜਾ ਸਕਣ। ਅੱਗੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਜ ਨਾ ਹੋਵੇ ਜੋ ਕੁਛ ਵਾਪਰਿਆ ਹੈ। ਤੇ ਰਹੀ ਗੱਲ ਕੋਹਲੀ ਸਾਹਿਬ ਦੀ, ਹੁਣ ਉਹ ਕਿੱਥੋਂ ਆਏ ਤੇ ਕਿਵੇਂ ਆਏ ਤੇ ਕਿੰਨੀ ਵਾਰੀ ਉਹਨਾਂ ਨੂੰ ਰੋਕਿਆ, ਤੇ ਇੱਕ ਬੰਨੇ ਐਸਜੀਪੀਸੀ ਕਹਿ ਕੱਢ ਦਿੱਤਾ ਤੇ ਦੂਜੇ ਬੰਨੇ ਉਹਨਾਂ ਦੇ ਵਕੀਲ ਉੱਥੇ ਪਿਆਦੇ ਬਣ ਕੇ ਨਾਲ ਖੜੇ ਹੋਣ ਉਹਨਾਂ ਦੇ ਹੱਕ ਦੇ ਵਿੱਚ। ਇਹ ਫਿਰ ਕਿੱਥੋਂ ਦੀ ਦਿਆਨਤਦਾਰੀ ਹੈ? ਇਹ ਟੀਮ ਦੇ ਖਿਲਾਫ ਵੀ ਟੀਮ ਖੜੀ ਅਦਾਲਤ ਵਿੱਚ, ਉਹੀ ਟੀਮ ਏ ਵਾਲੀ ਜਿਹੜੀ ਹੈ ਬੀ ਦੇ ਹੱਕ 'ਚ ਖੜੀ ਹੈ ਅਦਾਲਤ ਵਿੱਚ। ਤੁਸੀਂ ਕਿੱਥੇ ਕਿੱਥੇ ਜਵਾਬ ਦਿਓਗੇ? ਇਸ ਲਈ ਸਭ ਕੁਛ ਇੱਕ ਪਰਿਵਾਰ ਨੂੰ ਪੰਥ ਨਾ ਬਣਾਓ। ਕੱਲਾ ਬੰਦਾ ਤੇ ਕੱਲਾ ਪਰਿਵਾਰ ਪੰਥ ਨਹੀਂ, ਸਾਰੇ ਸਿੱਖ ਤੇ ਸਾਰੇ ਪਰਿਵਾਰ ਹੀ ਪੰਥ ਬਣਿਆ ਕਰਦੇ ਆ। ਉਹ ਪੰਥ ਨਹੀਂ ਜਿਹੜਾ ਬਾਦਲ ਪਿੰਡ ਤੋਂ ਸਰਟੀਫਿਕੇਟ ਲੈ ਕੇ ਆਉਂਦਾ, ਪੰਥ ਉਹੀ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ, ਸਿੱਖ ਰਹਿਤ ਮਰਯਾਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸ ਗੁਰੂ ਸਾਹਿਬਾਨ, ਖੰਡੇ ਕੀ ਪੌਲ ਤੇ ਗੁਰੂ ਸ਼ਬਦ ਦੀ ਰੋਸ਼ਨੀ 'ਚ ਜ਼ਿੰਦਗੀ ਜਿਉਂਦਾ, ਉਹਨੂੰ ਪੰਥ ਆਖਦੇ ਆ। ਤੇ ਮੈਂ ਬੇਨਤੀ ਕਰਾਂਗਾ ਭਾਈ ਬਲਦੇਵ ਸਿੰਘ ਜੀ ਸਿਰਸਾ ਜੀ ਹੋਣਾ ਨੂੰ, ਉਹ ਅਗਲੀ ਗੱਲ ਤੁਹਾਡੇ ਨਾਲ ਰੱਖਣ ਤੇ ਆਉਣ ਵਾਲੇ ਸਮੇਂ 'ਚ ਬੜੇ ਵੱਡੇ ਖੁਲਾਸੇ ਹੋਣੇ ਨੇ ਵੀ ਸਰੂਪ ਤਿੰਨ ਸੌ ਅਠਾਈ ਨਹੀਂ, ਇਹ ਵਧਣੀ ਆ ਗਿਣਤੀ ਇਹਨਾਂ ਦੀ, ਕਿਉਂਕਿ ਡਾਕਟਰ ਅਨੁਰਾਗ ਸਿੰਘ ਹੋਣਾ ਨੇ ਤੇ ਹੋਰ ਵਿੱਚ ਗੱਲ ਵੱਡੀ ਖੜੀ ਕਰ ਦਿੱਤੀ ਕਿ ਪੰਜ ਸੌ ਉੱਨੀ ਦੇ ਵਿੱਚੋਂ ਦੋ ਸੌ ਪੰਜ ਨੇ, ਬਾਕੀ ਕਿੱਥੇ ਨੇ? ਇਹ ਤਾਂ ਹੁਣ ਤੁਹਾਨੂੰ ਪੁੱਛਿਆ ਜਾਣਾ ਹੈ। ਇਸ ਲਈ ਅੱਜ ਤੁਹਾਨੂੰ ਅਸਤੀਫੇ ਵੀ ਦੇਣੇ ਹੋਣਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਚੋਂ ਲਾਂਭੇ ਵੀ ਹੋਣਾ ਪਊ। ਨਾ ਅਸੀਂ ਪ੍ਰਧਾਨ ਬਣਨਾ ਤੇ ਨਾ ਅਸੀਂ ਕੋਈ ਮੈਂਬਰ ਬਣਨਾ, ਨਾ ਅਸੀਂ ਕੋਈ ਭੁੱਖ ਰੱਖਦੇ ਹਾਂ, ਨਾ ਗੋਲਕ ਚੋਰੀ ਦੀ ਆਦਤ ਆ, ਨਾ ਪ੍ਰਧਾਨਗੀ ਦੀ ਭੁੱਖ ਆ। ਸਾਡਾ ਮਕਸਦ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਦਬ, ਉਹਨਾਂ ਦੀ ਹੋਂਦ ਨੂੰ, ਮਾਣ ਮਰਯਾਦਾ ਨੂੰ ਬਹਾਲ ਰੱਖਣਾ, ਤਖਤ ਸਾਹਿਬਾਨਾਂ ਦੀ ਸੁਤੰਤਰਤਾ, ਜਥੇਦਾਰ ਸਾਹਿਬਾਨਾਂ ਦਾ ਮਾਣ ਸਨਮਾਨ, ਹੁਕਮਨਾਮਿਆਂ ਦੀ ਤਰਜਮਾਨੀ, ਗੁਰੂ ਕੀਆਂ ਵਿਰਾਸਤਾਂ ਤੇ ਗੁਰੂ ਕਾ ਇਤਿਹਾਸ। ਜਿਹੜੇ ਤੁਸੀਂ ਸਾਨੂੰ ਕਹਿੰਦੇ ਹੋ ਸੀਰੀ ਕਹਿੰਦੇ ਆ, ਸੀਰੀ ਮੁਲਾਜ਼ਮ ਨੂੰ ਕਹਿੰਦੇ ਆ, ਕਾਮੇ ਨੂੰ ਕਹਿੰਦੇ ਆ, ਤੇ ਤੁਸੀਂ ਕਾਮੇ ਹੀ ਤੇ ਹੋ। ਰਹੀ ਗੱਲ ਕਿਉਂ ਕਿਹਾ, ਪੀੜਤ ਸੀਗੇ ਆਖ ਦਿੱਤਾ। ਤੀਸਰੀ ਗੱਲ ਕਿਉਂ ਆਖਿਆ, ਉਹਦੀ ਸਜ਼ਾ ਜਿਹੜੀ ਬਣਦੀ ਮੈਨੂੰ ਦੇ ਦਿਓ, ਪਰ ਜਿਹੜੀ ਸਜ਼ਾ ਉਹਨਾਂ ਦੀ ਬਣਦੀ ਜਿਹੜੇ ਗੁਰੂ ਸਾਹਿਬ ਨੂੰ ਸ਼੍ਰੋਮਣੀ ਕਮੇਟੀ 'ਚ ਬਹਿ ਕੇ ਡਾਕੂ, ਚੋਰ, ਲੁਟੇਰੇ, ਵਿਭਚਾਰੀ ਕਹਿ ਰਹੇ ਨੇ, ਉਹ ਧਾਰਾਵਾਂ ਉਹਨਾਂ ਤੇ ਲਾ ਦਿਓ, ਫਿਰ ਸਾਨੂੰ ਵੀ ਪ੍ਰਵਾਨ ਹੋਣਗੀਆਂ। ਤੇ ਜੇ ਇਸ ਤਰ੍ਹਾਂ ਨਹੀਂ ਤੇ ਫਿਰ ਤੁਸੀਂ ਫਿਰਕਾ ਪ੍ਰਸਤੀ ਤੇ ਇੱਕ ਪਾਸੜ ਗੱਲ ਕਰ ਰਹੇ ਹੋ। ਸਾਂਝੀਵਾਲਤਾ ਵਾਲੀ ਤੁਹਾਡੇ 'ਚ ਅਜੇ ਸੋਝੀ ਹੈ ਨਹੀਂ ਤੇ ਕਲਪਣ ਦੀ ਜ਼ਰੂਰਤ ਨਹੀਂ ਹੈ ਜਿੰਨੇ ਤੁਸੀਂ ਕਲਪ ਰਹੇ ਹੋ। ਥੋੜੀ ਜਿਹੀ ਸ਼ਾਂਤੀ ਰੱਖਿਆ ਕਰੋ, ਐਵੇਂ ਕਿਤੇ ਨਾਲੀ ਫੜ ਜੂਗੀ, ਫਾਇਦਾ ਕੋਈ ਨਹੀਂ ਕਿਸੇ ਦੇ ਗਲ ਪਾਓਗੇ। ਸ਼ਾਂਤੀ ਰੱਖੋ, ਕੋਈ ਵੀ ਗੱਲ ਰੱਖਣੀ ਹੈ ਇਹਦੇ ਆਧਾਰ ਤੇ ਅਸੀਂ ਰੱਖ ਰਹੇ ਹਾਂ, ਤੁਸੀਂ ਵੀ ਰੱਖੋ। ਇਹਦੇ 'ਚ ਗਾਲਾਂ ਕੱਢਣ ਦਾ ਕੀ ਮਤਲਬ ਹੋਇਆ ਤੇ ਉਧਰੋਂ ਉਧਰੀ ਗੁੱਸਾ ਕੱਢਣ ਦੀ ਕਿਹੜੀ ਗੱਲ ਹੈ? ਜੱਜ ਸਾਹਿਬ ਦੇ ਕੋਲੇ ਤੁਸੀਂ ਵੀ ਆਪਣੀ ਗੱਲ ਰੱਖ ਰਹੇ ਹੋ, ਅਸੀਂ ਵੀ ਰੱਖ ਰਹੇ ਹਾਂ। ਅਦਾਲਤ ਨੇ ਅੱਜ ਐਫ ਆਈ ਆਰ ਕੀਤੀ।
ਹੋਰ ਬਿਆਨ ਦੇ ਦਿੱਤਾ ਕਿ ਸਾਡੇ ਕ੍ਰਿਮੀਨਲ ਕੇਸ ਦੀ ਪ੍ਰੋਵੀਜ਼ਨ ਨਹੀਂ ਹੈ ਸਰਵਿਸ ਰੂਲ 'ਚ। ਇਹ ਤਾਂ ਗੱਪ ਮਾਰ ਰਹੇ ਨੇ। ਮਤਲਬ ਇਹ ਹੋ ਗਿਆ ਕਿ ਕਿਸੇ ਵੀ ਇੰਸਟੀਟਿਊਸ਼ਨ ਦੇ ਵਿੱਚ ਜਿੰਨੀ ਮਰਜ਼ੀ ਕ੍ਰਾਈਮ ਕਰ ਲਓ, ਰੂਲ ਨਹੀਂ ਹੈਗੇ, ਇਸ ਕਰਕੇ ਆਪਾਂ ਐਫ ਆਈ ਆਰ ਨਹੀਂ ਕਰਨੀ। ਤੇ ਪ੍ਰਧਾਨ ਸਾਹਿਬ ਨੂੰ ਪੁੱਛੋ ਵੀ ਕਿੰਨੀ ਵਾਰੀ ਸ਼੍ਰੋਮਣੀ ਕਮੇਟੀ ਨੇ ਆਪਣੇ ਬੰਦਿਆਂ ਦਾ ਅਗੇਂਸਟ ਐਫ ਆਈ ਆਰ ਕਰਾਈ ਹੈ। ਦੋ ਹਜ਼ਾਰ ਨੌ 'ਚ, ਦੋ ਹਜ਼ਾਰ ਅੱਠ 'ਚ ਨਵੰਬਰ 'ਚ ਸੀਮਿੰਟ ਕੇਸ 'ਚ ਦੋ ਐਫ ਆਈ ਆਰ ਹੋਈਆਂ। ਫਿਰ ਚੰਦੋਆ ਗਵਾਚਿਆ ਸੀ ਦਰਬਾਰ ਸਾਹਿਬ ਦਾ, ਸਵੇਰੇ ਜਦੋਂ ਸੇਵਾ ਹੁੰਦੀ ਹੈ ਉਦੋਂ ਐਫ ਆਈ ਆਰ ਹੋਈ, ਕਰਾਈ ਕਿ ਨਹੀਂ ਕਰਾਈ? ਕਈ ਇੱਕ ਨਹੀਂ ਹੋਈ, ਬਹੁਤ ਹੋਈਆਂ ਨੇ। ਦੂਸਰੀ ਗੱਲ ਆ ਕਿ ਸਰਵਿਸ ਰੂਲਸ ਦੇ, ਚਾਹੇ ਸੈਂਟਰਲ ਸਰਵਿਸ ਰੂਲ ਨੇ, ਮੈਂ ਬੈਂਕ 'ਚ ਰਿਹਾ, ਬੈਂਕਿੰਗ ਰੂਲਸ ਨੇ, ਉਹ 'ਚ ਪ੍ਰੋਵੀਜ਼ਨ ਨਹੀਂ ਹੁੰਦਾ। ਉਹ 'ਚ ਹੁੰਦਾ ਕਿ ਜੇ ਕੋਈ ਕੇਸ ਦੇ ਵਿੱਚ ਕ੍ਰਾਈਮ ਫੜੀ ਜਾਏ, ਕੋਈ ਫਰਾਡ ਫੜਿਆ ਜਾਏ, ਤਾਂ ਉਹ C V C central vigilance commission ਨੂੰ ਜਾਂਦਾ। ਸੈਂਟਰਲ ਵਿਜੀਲੈਂਸ ਕਮਿਸ਼ਨ ਜਿਹੜਾ ਫਿਰ ਰੈਫਰ ਕਰਦਾ ਸੀ ਬੀ ਆਈ ਨੂੰ, ਜਾਂ ਪੁਲਿਸ ਕੇਸ ਬਣਦਾ, ਦੋ ਕਰੋੜ ਤੋਂ ਥੱਲੇ ਹੋਵੇ ਤੇ ਪੁਲਿਸ ਕੇਸ, ਨਹੀਂ ਤਾਂ ਸੀ ਬੀ ਆਈ ਨੂੰ ਜਾਂਦਾ। ਹੁਣ ਅਸੀਂ ਸਾਰੀ ਚੀਜ਼ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਕਹਿੰਦੇ ਜੀ ਅਸੀਂ ਬੰਦਿਆਂ ਨੂੰ ਸਾਰਿਆਂ ਨੂੰ ਸਜ਼ਾ ਲਾਤੀ। ਕਿਹਨੂੰ ਸਜ਼ਾ ਲਾਈ ਸੀ? ਮੇਰੇ ਸਾਹਮਣੇ ਜਿਹੜੇ ਦੋ ਨਾਂ ਆਉਂਦੇ ਪਏ ਨੇ, ਡਾਕਟਰ ਰੂਪ ਸਿੰਘ, ਡਾਕਟਰ ਰੂਪ ਸਿੰਘ ਬਾਹਰ ਸੀ, ਡਾਕਟਰ ਰੂਪ ਸਿੰਘ ਬਾਹਰ ਸੀ, ਉਹਨੂੰ ਸੱਦ ਕੇ ਉਹਦੇ ਟਰਮੀਨਲ ਬੈਨੀਫਿਟ ਦੇ ਕੇ ਉਹ ਤੋਂ ਅਸਤੀਫਾ ਲੈ ਲਿਆ। ਅਸਤੀਫਾ ਕਿਉਂ ਲਿਆ ਜੀ?
ਬੰਦਾ ਤੁਸੀਂ ਡਿਪਾਰਟਮੈਂਟ ਇਨਕੁਆਇਰੀ ਨਹੀਂ ਕੀਤੀ। ਦੂਸਰੀ, ਸਰਦਾਰ ਮਨਜੀਤ ਸਿੰਘ ਮਨਜੀਤ ਸਿੰਘ ਜਿੱਥੋਂ ਤੱਕ ਮੈਨੂੰ ਯਾਦ ਹੈ, ਉਸਨੇ ਇਸ ਕੇਸ ਦੇ ਵਿੱਚ ਆਡਿਟ ਵੀ ਕਰਾਇਆ ਸੀ। ਫਿਰ ਜਦੋਂ ਉਹ ਐਸ ਐਸ ਕੋਹਲੀ ਜਿਹਦਾ ਹੁਣ ਪ੍ਰੋਬਲਮ ਆ ਰਹੀ ਹੈ, ਦੋ ਹਜ਼ਾਰ ਚੌਦਾਂ ਚ ਉਦੋਂ ਨੂੰ ਬਰਖਾਸਤ ਕੀਤਾ ਗਿਆ ਤੇ ਮੱਕੜ ਸਾਹਿਬ ਸੀ ਪ੍ਰਧਾਨ, ਇਹ ਪੀਏ ਸੀ, ਤੇ ਇਹਨੂੰ ਚੁੱਕ ਕੇ ਟ੍ਰਾਂਸਫਰ ਕਰਤਾ ਚੰਡੀਗੜ੍ਹ। ਚੰਡੀਗੜ੍ਹ ਆਫਿਸ 'ਚ ਮਨਜੀਤ ਸਿੰਘ ਨੂੰ ਟ੍ਰਾਂਸਫਰ ਕਰਤਾ। ਉਹਦੀ ਇਨਵੋਲਵਮੈਂਟ ਸੀ ਤੇ ਉਹਨੂੰ ਟ੍ਰਾਂਸਫਰ ਕਿਉਂ ਕੀਤਾ? ਉਹਦੇ ਬੈਨੀਫਿਟ ਕਿਉਂ ਦੇ ਰਹੇ ਹੋ? ਬੈਨੀਫਿਟ ਕਦੋਂ ਦੇ ਰਹੇ ਨੇ? ਜਦੋਂ ਸਾਰੇ ਪਾਸੇ ਉਹਦੇ ਕੇਸ ਕੋਈ ਕੇਸ ਨਹੀਂ ਲੱਭਿਆ ਤੇ ਉਹਨੂੰ ਬੈਨੀਫਿਟ ਦਿੱਤੇ। ਹੁਣ ਉਹਦਾ ਨਾਂ ਆ ਗਿਆ। ਤੇ ਮੈਂ ਇਹ ਮੈਨੂੰ ਇੰਨਾ ਬੜਾ ਪੱਕਾ ਪਤਾ ਵੀ ਜਿੰਨਾ ਚਿਰ ਇਹ ਇਹ ਦੋਵੇਂ ਬੰਦੇ ਰੂਪ ਸਿੰਘ ਤੇ ਇਹ ਮਨਜੀਤ ਸਿੰਘ, ਜਿੰਨਾ ਚਿਰ ਇਹਨਾਂ ਨੂੰ ਕੋਈ ਬੰਦਾ ਨਾ ਨਾ ਕਵੇ, ਇਹ ਕਿਸੇ ਦਾ ਅੱਗੇ ਕੋਈ ਕੰਮ ਇਸ ਤਰ੍ਹਾਂ ਨਹੀਂ ਪਰਚੀਆਂ ਨਾਲ ਕਰਦੇ, ਇਹ ਪੱਕਾ। ਦੂਸਰੀ ਗੱਲ ਹੈ ਕਿ ਹੁਣ ਐਸ ਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ, ਹੁਣ ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਨਾਂ ਕੋਲ ਕੋਈ ਐਵੀਡੈਂਸ ਹੈ, ਉਹਦੀ ਬਿਨਾਂ ਤੇ ਉਹ ਗੱਲ ਕਰਾਂਗੇ। ਪਰ ਰੌਲਾ ਉਸ ਵਕਤ ਵੀ ਬੜਾ ਪਿਆ ਸੀ, ਮੇਰੇ ਟਾਈਮਲਾਈਨ ਤੇ ਹੈਗੀਆਂ ਨੇ ਵੀਡੀਓਜ਼ ਵੀ। ਇਹ ਸਿੱਖ ਵੀ ਨਹੀਂ ਸੀ, ਜੂੜੀ ਪਿੱਛੇ ਕਰਦਾ ਸੀ, ਦਾੜ੍ਹੀ ਕੱਟੀ ਸੀ, ਫੈਮਿਲੀ ਨਾਲ ਬੈਠਾ ਬੈਠਾ ਰੈਸਟੋਰੈਂਟ 'ਚ, ਓਪਨ ਰੈਸਟੋਰੈਂਟ 'ਚ ਦਾਰੂ ਪੀ ਰਿਹਾ, ਲੋਕਾਂ ਨੇ ਫੋਟੋਆਂ ਪਾਈਆਂ। ਤੇ ਆਪਾਂ ਇਹ ਕਿਹੜੇ ਗੁਰੂ ਪੰਥ ਦੀ ਸੇਵਾ ਕੀਤੀ? ਫਿਰ ਦੋ ਹਜ਼ਾਰ ਅੱਠ 'ਚ ਦੋ ਹਜ਼ਾਰ ਅੱਠ 'ਚ ਉੱਥੇ ਇੱਕ ਟੀਮ ਬੁਲਾਈ ਗਈ, ਮੈਂ ਵੀ ਉਹਦੇ 'ਚ ਸ਼ਾਮਲ ਹੋਇਆ। ਤੇ ਉਹਨਾਂ ਨੇ ਕਿਹਾ ਜੀ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਆਨਲਾਈਨ ਕਰ ਦੇਣੀ ਕਿ ਡੇਲੀ ਬੈਲੈਂਸ ਸ਼ੀਟ ਨਿਕਲੇਗੀ, ਜਿੱਥੇ ਕਿਤੇ ਅੱਜ ਚੜਾਵਾ ਚੜਿਆ, ਕਿੰਨਾ ਚੜਾਵਾ ਚੜਿਆ, ਕਿੱਥੇ ਕੋਈ ਬੀੜਾਂ ਗਈਆਂ ਨੇ, ਉਹ ਸਾਰੀਆਂ ਤੁਹਾਨੂੰ ਆਨਲਾਈਨ ਪ੍ਰਧਾਨ ਦੇ ਕਮਰੇ 'ਚ ਹੋਣਗੀਆਂ। ਤੇ ਉਹਨਾਂ ਨੇ ਇੱਕ ਸ਼ਰਤ ਰੱਖੀ ਕਿ ਜੀ ਸਾਨੂੰ ਤੁਸੀਂ ਆਪਣੀ ਜਿਹੜੀ ਬੈਲੈਂਸ ਸ਼ੀਟ ਹੈ ਨਾ ਪਿਛਲੀਆਂ, ਉਹਦੀ ਅੰਗਰੇਜ਼ੀ ਕਰ ਦਿਓ ਕਿ ਪੰਜਾਬੀ 'ਚ ਸਨ। ਮੈਂ ਕਿਹਾ ਜੀ ਉਹ ਦਲਮੇਖ ਸਿੰਘ ਹੈਗਾ ਐਮ ਏ ਇਕਨੋਮਿਕਸ, ਅੰਗਰੇਜ਼ੀ ਦਾ ਮਾਹਿਰ, ਤਾਂ ਮੇਰੇ ਕੋਲ ਮੈਂ ਹੁਣ ਬੈਲੈਂਸ ਸ਼ੀਟ ਅੰਗਰੇਜ਼ੀ ਟ੍ਰਾਂਸਲੇਟ ਨਹੀਂ ਕਰਕੇ ਦੇਣੀ, ਇਹਨਾਂ ਤੋਂ ਕਰਾ ਲਓ। ਉਹ ਕੰਮ ਨਹੀਂ ਹੋਣ ਦਿੱਤਾ। ਦੋ ਹਜ਼ਾਰ ਨੌ ਚ ਹੁੰਦਾ ਤੇ ਆਹ ਕੰਮ ਨਹੀਂ ਹੋਣਾ ਸੀ। ਕਿਉਂ? ਅੰਦਰ ਬੈਠੇ ਨੇ ਬੰਦੇ, ਸੁਗੜ ਕੇ ਬੈਠੇ ਨੇ। ਇਹੀ ਬੰਦੇ ਸੀ ਜਿਨ੍ਹਾਂ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਫੌਜ ਨੇ ਵਾਪਸ ਕਰਤੀ, ਮੈਂ ਨਹੀਂ ਕਹਿੰਦਾ ਸਾਰੀ ਕੀਤੀ ਨਹੀਂ ਕੀਤੀ, ਪਰ ਬੀੜਾਂ ਜਿਹੜੀਆਂ ਸੀ ਹੱਥ ਲਿਖਤ ਬੀੜਾਂ, ਹੱਥ ਲਿਖਤ ਬੀੜਾਂ ਤਿੰਨ ਤਿੰਨ ਸੌ ਉੱਨੀ ਗਾਇਬ ਨੇ, ਦੋ ਸੌ ਪੰਜ ਬੰਦੇ ਸਾਡੇ ਕੋਲ ਆ ਗਈਆਂ। ਤੇ ਜੇ ਤੁਹਾਡੇ ਕੋਲ ਆ ਗਈਆਂ, ਫਿਰ ਇਹ ਕਹਿੰਦੇ ਨੇ ਅਸੀਂ ਰਿਸਰਚ ਕਰਨ ਲਈ ਥੱਲੇ ਦਿੱਤੀਆਂ ਸੀ, ਤੁਸੀਂ ਰਿਸਰਚ ਕਰਨ ਲਈ ਦਿੱਤੇ ਤੇ ਪੰਜ ਸੌ ਉੱਨੀ ਸਾਡੇ ਕੋਲ ਹੋਣੀਆਂ ਚਾਹੀਦੀਆਂ ਤੇ ਹੈਗੀਆਂ ਦੋ ਸੌ ਪੰਜ ਨੇ, ਬਾਕੀ ਕਿੱਧਰ ਗਈਆਂ ਤਿੰਨ ਸੌ ਚੌਦਾਂ?
ਇਹ ਤਾਂ ਛਪੀਆਂ ਬੀੜਾਂ ਦਾ ਸੀ ਨਾ, ਜਿਹੜੀ ਹੱਥ ਲਿਖਤ ਨੇ ਉਹ ਗਾਇਬ। ਫਿਰ ਇਹ ਤੇਰਾਂ ਜੂਨ ਦੋ ਹਜ਼ਾਰ ਉੱਨੀ ਨੂੰ ਮੀਟਿੰਗ ਹੁੰਦੀ ਹੈ ਇਸ ਬਾਰੇ, ਤੇ ਵੇਦਾਂਤੀ ਸਾਹਿਬ ਨੂੰ ਮੈਂ ਕਿਹਾ ਜੀ ਜਿਹੜੀ ਤੁਸੀਂ ਬੀੜ ਲੈ ਕੇ ਗਏ ਸੀ, ਕਹਿੰਦਾ ਮੈਂ ਤਾਂ ਬੀੜ ਕਦੀ ਲਿਜਾਇਆ ਹੀ ਨਹੀਂ, ਮੈਂ ਤਾਂ ਵਾਹਿਗੁਰੂ ਹਾਜ਼ਰ ਨਾਜ਼ਰ ਸਮ ਕਹਿ ਕੇ ਕਹਿੰਦਾ ਮੈਂ ਕਦੀ ਕੋਈ ਵਿਦੇਸ਼ 'ਚ ਬੀੜ ਲਗਿਆ ਹੀ ਨਹੀਂ। ਮੈਂ ਕਿਹਾ ਹੁਣ ਵੇਦਾਂਤੀ ਸਾਹਿਬ ਸਾਰਾ ਰਿਕਾਰਡ ਤਾਂ ਮੈਂ ਨਹੀਂ ਰੱਖਿਆ, ਪਰ ਪਰਸੋਂ ਮੈਂ ਤੁਹਾਨੂੰ ਭੇਜ ਦਾਂਗਾ ਉਹਦੀ ਕਾਪੀ। ਇਹ ਸਹੁੰ ਚੱਕੀ ਹੈ, ਇਹਦੀ ਵੀਡੀਓ ਸ਼੍ਰੋਮਣੀ ਕਮੇਟੀ ਕੋਲ ਹੈ। ਤੋ ਹੋ ਗਿਆ ਕੰਮ। ਦੂਸਰੇ ਦਿਨ ਭੇਜੀ, ਵਰਿੰਦਰ ਵਾਲੀਆ ਦੀ ਰਿਪੋਰਟ ਸੀ ਦੋ ਹਜ਼ਾਰ ਛੇ ਦੀ ਕਿ ਬੀੜ ਗਏ ਨੇ ਉੱਥੇ ਕੈਨੇਡਾ। ਕੈਨੇਡਾ ਬੀੜ ਜਿਹੜੀ ਗਈ ਆ ਉਹ ਗਈ ਸੀ ਅਕਾਲੀ ਦਲ ਦਾ ਇੱਕ ਇਹਨਾਂ ਨੇ ਕਹਿ ਲਓ ਜਿਹੜਾ ਨਗਰ ਕੀਰਤਨ ਪ੍ਰੋਗਰਾਮ ਸੀ ਉਹਦੇ ਚ ਗਏ ਨੇ, ਤੇ ਉਹ ਵਾਪਸ ਨਹੀਂ ਆਈ। ਨਗਰ ਕੀਰਤਨ ਅਕਾਲੀ ਦਲ ਦਾ ਕੈਨੇਡਾ 'ਚ, ਬੀੜ ਇੱਥੋਂ ਗਈ। ਫਿਰ ਇਹ ਮਾਰਦੇ ਨੇ ਬਹਾਨਾ ਜੀ ਇਤਿਹਾਸਕ ਨਹੀਂ, ਵੀ ਇਤਿਹਾਸਕ ਨਹੀਂ ਹੈ, ਚਾਹੇ ਇਤਿਹਾਸਕ ਹੈ ਚਾਹੇ ਅਨਇਤਿਹਾਸਕ ਹੈ, ਹੈ ਪੁਰਾਤਨ ਹੱਥ ਲਿਖਤ ਬੀੜ ਹੈ, ਕਾਨੂੰਨੀ ਤੌਰ ਤੇ ਤੁਸੀਂ ਇੱਥੋਂ ਲਿਜਾ ਹੀ ਨਹੀਂ ਸਕਦੇ ਇੰਡੀਆ ਤੋਂ, ਉਹ ਕਿਵੇਂ ਚਲੇਗੀ? ਫਿਰ ਉਹਦੇ ਤੇ ਪਰਦਾ ਪਾਇਆ। ਐਵੇਂ ਵੇਦਾਂਤੀ ਸਾਹਿਬ ਦੇ ਨੇ ਆਪਣੇ ਕੋਠੇ ਦੇ ਇੱਕ ਕੋਈ ਬੀੜ ਜਲਾਈ, ਇੱਕ ਜਾਂ ਦੋ ਜਲਾਈਆਂ, ਉਹਦੇ ਜਿਹੜੇ ਪੱਤਰੇ ਭੁੱਲ ਕੇ ਥੱਲੇ ਸਰੋਵਰ ਚ ਆ ਗਿਰੇ, ਇਹਨਾਂ ਨੇ ਪਰਦਾ ਪਾਤਾ ਉੱਤੇ। ਸੋ ਇੱਕ ਇੱਕ ਬੀੜ ਜਿਹੜੀ ਸਭ ਤੋਂ ਪੁਰਾਣੀ ਦਮਦਮੀ ਬੀੜ ਸੀ ਸੋਲਾਂ ਸੌ ਬਿਆਸੀ ਦੀ, ਗੁਰੂ ਸਾਹਿਬ ਤੋਂ ਲਿਖਵਾਈ, ਗੁਰੂ ਸਾਹਿਬ ਨੇ ਆਪਣੇ ਹੱਥੀਂ ਲਿਖਾਈ, ਉੱਤੇ ਦਸਤਖਤ ਕੀਤੇ ਨੇ, ਉਹ ਬੀੜ ਗਾਇਬ ਹੋ ਗਈ। ਉਹ ਬੀੜ ਕਿੱਥੇ ਹੈ? ਇੰਗਲੈਂਡ ਬੈਠੀ ਹੈ। ਉਹਦੀ ਇਹਨਾਂ ਨੂੰ ਕਾਪੀ ਦੇ ਦਿੱਤੀ ਵੀ ਆਹ ਪਈ ਹੈ, ਕਿਵੇਂ ਚਲੀ ਗਈ? ਫਿਰ ਇੱਕ ਹੋਰ ਬੀੜ ਸੀ ਜਿਹਨੂੰ ਲਾਹੌਰ ਤੋਂ ਲਿਆਂਦਾ ਗਿਆ ਸੀ, ਲਾਲਾ ਪਿੰਡੀ ਦੀ ਬੀੜ, ਉਹ 'ਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚੜ੍ਹੀ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਦਸਤਖਤ ਸੀ, ਉਹ ਵੀ ਗਾਇਬ ਹੈ। ਇਹ ਜਿਹੜੀਆਂ ਇਤਿਹਾਸਕ ਬੀੜਾਂ ਉਹ ਗਾਇਬ ਕਰਤੀਆਂ। ਤੇ ਹੁਣ ਤੁਸੀਂ ਰੌਲਾ ਪਾਓ ਜੀ ਸ਼ੁੱਧ ਬੀੜ ਕਿੱਥੇ ਹੈ? ਸਾਡੇ ਇੰਨਾ ਨੁਕਸਾਨ ਮੈਨੂੰ ਹੁਣ ਤੁਸੀਂ ਹਿਸਾਬ ਲਾ ਲਓ ਉੱਨੀ ਸੌ ਨੜਿਨਵੇਂ ਤੋਂ ਲੱਗਿਆ ਮੈਂ ਇਸ ਇਸ਼ੂ ਤੇ, ਉੱਨੀ ਸੌ ਨੜਿਨਵੇਂ ਤੋਂ, ਤੇ ਅੱਜ ਦੋ ਹਜ਼ਾਰ ਛੱਬੀ ਸ਼ੁਰੂ ਹੋ ਗਿਆ। ਠੀਕ ਹੈ, ਟਾਈਮ ਲੱਗਦਾ, ਕੇਸ ਵੀ ਕੀਤਾ, ਕੇਸ ਜਿਹੜਾ ਕਿਉਂਕਿ ਹੁਣ ਸੋਲਾਂ ਚੌਦਾਂ ਜਨਵਰੀ ਡੇਟ ਹੈ ਤੇ ਮੇਰੀ ਹੁਣ ਸਿਹਤ ਅਲਾਉ ਨਹੀਂ ਕਰਦੀ ਮੈਂ ਅਟੈਂਡ ਕਰ ਸਕਾਂ, ਪਰ ਕਾਗਜ਼ ਸਾਰੇ ਦੇ ਦਿੱਤੇ ਨੇ। ਬੀੜਾਂ ਗਾਇਬ ਹੋਈਆਂ, ਖਰੜੇ ਗਾਇਬ ਹੋਏ, ਖਰੜੇ ਵਿਕੇ, ਇਹਨਾਂ ਨੂੰ ਵਿਕੇ ਦੀ ਵੀ ਰਿਪੋਰਟ ਭੇਜੀ। ਤੇ ਜਿਨ੍ਹਾਂ ਨੂੰ ਵਿਕੀਆਂ ਉਹ ਬੰਦੇ ਮੈਨੂੰ ਮੈਸੇਜ ਕਰ ਰਹੇ ਨੇ, ਉਹ ਜੀ ਤੁਹਾਡੇ ਨਾਲ ਗੱਲ ਕਰਨੀ ਸੀ ਵਿਕਣ ਬਾਰੇ, ਵਿਕਣ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਮੇਰੇ ਕੋਲ ਮੈਸੇਜ ਮੈਂ ਰੱਖੇ ਹੋਏ ਨੇ। ਮੈਨੂੰ ਕੋਈ ਪਬਲਿਸਿਟੀ ਦਾ ਸ਼ੌਂਕ ਨਹੀਂ ਹੈ, ਮੈਨੂੰ ਤਾਂ ਵੀ ਉਹ ਚੀਜ਼ਾਂ ਉੱਥੇ ਆ ਕੇ ਆ ਜਾਣ। ਫਿਰ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਨੇ ਜਾਲੀ ਦਸ ਦਸਤਖਤ ਕਰਕੇ ਤੇ ਜਾਲੀ ਸਰਟੀਫਿਕੇਟ ਬਣਾਏ ਨੇ, ਪ੍ਰਮਾਣ ਪੱਤਰ, ਉਹਨਾਂ ਨੇ ਰੌਲਾ ਪਵਾਇਆ ਕਿਹਦੇ ਤੋਂ? ਹਰਪ੍ਰੀਤ ਮੱਖੂ ਤੋਂ, ਵੀ ਜਿਹੜੀ ਲਾਇਬ੍ਰੇਰੀ ਫੌਜ ਚੁੱਕ ਕੇ ਲਗਈ ਸੀ ਉਹ ਅਨੁਰਾਗ ਸਿੰਘ ਦੇ ਘਰ ਦੇ ਗਈ ਵਾਪਸ।
ਕਿੰਨਾ ਮੈਂ ਕਿ ਤੁਸੀਂ ਦੇਖੋ ਪ੍ਰੋਪੇਗੈਂਡਾ ਕਿਸ ਤਰ੍ਹਾਂ, ਜਿਹੜੇ ਚੋਰ ਨੇ ਉਹ ਸ਼ੋਰ ਕਰ ਰਹੇ ਨੇ ਵੀ ਸਾਡੇ ਕੋਲ ਕੁਝ ਨਹੀਂ। ਉਹ ਅਨੁਰਾਗ ਸਿੰਘ ਦੇ ਘਰ ਪਹੁੰਚ ਗਈ ਵੀ ਇਹ ਫੌਜ ਕਿਵੇਂ ਦੇ ਸਰੀ ਰਸੀਦਾਂ ਰਸੀਦਾਂ ਤੁਹਾਡੇ ਕੋਲ ਹੀ, ਤੁਹਾਡੇ ਨਾਂ ਤੇ ਨੇ। ਤੇ ਮੇਰੇ ਘਰੋਂ ਮੈਂ ਫਿਰ ਕਹਿ ਤਾ ਵੀ ਮੇਰੇ ਘਰੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਦੀ ਕੋਈ ਕਿਤਾਬ ਕੱਢ ਕੇ ਦਿਖਾ ਦਿਓ। ਇੱਕ ਕਿਤਾਬ ਤੇ ਲੱਖ ਰੁਪਏ ਮੇਰਾ ਜੁਰਮਾਨਾ ਮੈਂ ਦਿਆਂਗਾ, ਨਹੀਂ ਤਾਂ ਫਿਰ ਉਹਨੇ ਛਿੱਤਰ ਪੈਣਗੇ। ਇਹ ਜਿਹਾ ਮੈਂ ਕਿ ਇਹ ਪ੍ਰੋਪੇਗੈਂਡਾ ਸ਼੍ਰੋਮਣੀ ਕਮੇਟੀ ਨੂੰ ਚੰਗਾ ਲੱਗਦਾ? ਸ਼੍ਰੋਮਣੀ ਕਮੇਟੀ ਇਸੇ ਲਈ ਬਣੀ ਸੀ। ਫਿਰ ਹਾਈ ਕੋਰਟ ਦੇ ਵਿੱਚ ਜਿਹੜਾ ਦਾਅਵਾ ਕੀਤਾ, ਸਾਡੀ ਬਾਰਾਂ ਹਜ਼ਾਰ ਪੰਜ ਸੌ ਤਰਤਾਲੀ ਕਿਤਾਬਾਂ ਸਨ, ਉਹ ਵੀ ਝੂਠਾ। ਮੈਂ ਅੱਜ ਸ਼ਰੇਆਮ ਕਹਿ ਰਿਹਾ ਉਹ ਵੀ ਝੂਠਾ, ਕਿਉਂਕਿ ਇਹ ਆਪ ਹੀ ਕਹਿੰਦੇ ਵੀ ਅਸੀਂ ਝੂਠਾ ਦਾਅਵਾ ਪੇਸ਼ ਕੀਤਾ। ਉਹ 'ਚ ਕੀ ਹੋਇਆ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਗੁਰੂ ਰਾਮਦਾਸ ਲਾਇਬ੍ਰੇਰੀ ਦੇ ਵੀ ਜਿਹੜੇ ਮੈਨਸਕ੍ਰਿਪਟ ਕਿਤਾਬਾਂ ਉਹ ਐਡਿਡ ਨੇ, ਨੰਬਰ ਉਹ ਵੀ ਐਡਿਡ ਨੇ, ਚਾਰ ਹਜ਼ਾਰ ਤੋਂ ਚਾਰ ਸੌ ਨੱਬੇ, ਚਾਰ ਹਜ਼ਾਰ ਨੱਬੇ, ਠੀਕ ਹੈ। ਫਿਰ ਆ ਜਿਹੜਾ ਸਿੱਖ ਅਜਾਇਬ ਘਰ ਦੀਆਂ ਤੋਸ਼ਾਖਾਨੇ ਦੀ ਬੀੜਾਂ, ਉਹ ਵੀ ਉਹਦੀ ਐਡਿਡ ਨੇ, ਤੇ ਹੁਣ ਉਹ ਚੋਂ ਕੱਢ ਦੋ, ਇਹਨਾਂ ਦੀ ਕਿਤਾਬਾਂ ਰਹਿ ਜਾਂਦੀਆਂ ਨੌ ਹਜ਼ਾਰ।